ਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਤੇ ਆਪਾਂ ਬਾਈ ਗੋਬਿੰਦ ਕੋਲੇ ਖੜੇ ਆ ਜੀ। ਚਾਰ ਟਰੈਕਟਰ, ਚਾਰੇ ਐਨ ਨਗੀਨੇ ਟਰੈਕਟਰ ਆ ਜੀ, ਕੋਕਾ ਪੀਸ ਟਰੈਕਟਰ ਹੋਣਗੇ। ਕੱਲੇ ਕੱਲੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਹੋਰ ਠੀਕ ਠਾਕ ਹੋ ਜੀ?
ਸਾਰੇ ਭਰਾਵਾਂ ਨੂੰ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਜੀ, ਇਹਦੇ ਬਾਰੇ ਚਾਨਣਾ ਪਾਇਓ ਮਾੜਾ ਜਿਹਾ, ਮਹਿੰਦਰਾ 705 ਡੀ।
ਹਾਂ, 605 ਆ ਜੀ।
ਠੀਕ ਆ ਜੀ।
3 ਸਪੀਡ ਆ ਵੀਰੇ।
ਅੱਛਾ, ਇਹ 3 ਸਪੀਡ ਆ।
3 ਸਪੀਡ ਆ, ਹਾਂਜੀ।
ਠੀਕ ਆ ਜੀ।
ਹਾਂ, ਤਿੰਨ ਸਪੀਡਾਂ ਵਾਲਾ ਜੀ ਇਹ।
ਠੀਕ ਆ ਜੀ।
ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ ਆ।
ਟਰਾਲੀ ਵਾਲਾ ਡਬਲ ਡਿਸਟ੍ਰੀਬਿਊਟਰ ਆ।
ਅੱਛਾ, ਠੀਕ ਆ ਜੀ।
ਮੰਨ ਲਾ ਪਲਾਉ ਹਲ ਪੂਣੇ, ਜਿਵੇਂ ਹੁਣ ਸੀਜ਼ਨ ਹੈ।
ਹਾਂਜੀ।
ਪਲਾਉ ਹਲਾਂ ਦਾ, ਸੁਪਰ ਸੀਡਰ ਦਾ।
ਠੀਕ ਆ ਜੀ।
ਇਹ ਫੁੱਲ ਟੌਪ ਮਾਡਲ ਟਰੈਕਟਰ।
ਫੁੱਲ ਟੌਪ ਮਾਡਲ।
ਹਾਂ, ਸੁਪਰ ਸੀਡਰ ਤੇ ਵੀ ਫੁੱਲ ਕੰਮ ਦਊਗਾ, ਪਲਾਉ ਹਲਾਂ ਤੇ ਵੀ ਕੰਮ ਦਊਗਾ।
ਕੋਈ ਬਲੋ ਨਹੀਂ ਮਾਰਦਾ ਨਾ।
Top model tractor.
Top model tractor ਆ, ਠੀਕ ਆ।
ਪੂਰਾ।
ਦੱਸਣ ਦੀ ਲੋੜ ਨਹੀਂ।
ਵੀ ਕੈਮਰਾ ਮਾਰ ਕੇ ਚੈੱਕ ਕਰਾ ਦੇ।
ਲਓ ਬਈ।
ਟਰੈਕਟਰ ਵੀਰੇ ਆਪਾਂ ਲਿਆ ਕੇ ਅਜੇ ਹੁਣੀ ਪਹਿਲੀ ਪਾਰਟੀ ਦਾ ਟਰੈਕਟਰ ਨਵਾਂ ਕਢਾਇਆ।
ਅੱਛਾ, ਇਹ ਫਸਟ ਪਾਰਟੀ
ਮਾਲਕਾਂ ਦਾ ਨਵਾਂ ਕਢਾਇਆ, ਡਬਲ ਡਿਸਟ੍ਰੀਬਿਊਟਰ ਆ ਦੇ।
ਡਬਲ ਡਿਸਟ੍ਰੀਬਿਊਟਰ।
ਹਜੇ ਆ ਵੇਖ ਲੋ, ਗਰਦਾ ਬਾਈ ਉੱਤੇ ਪਿਆ ਟਰੈਕਟਰ ਤੇ ਉਵੇਂ।
ਅੱਛਾ ਅੱਛਾ, ਠੀਕ ਆ, ਠੀਕ ਆ।
ਲਿਆ ਕੇ ਇਹ ਹੁਣੀ ਖੜਾਇਆ ਹੀ ਹੈ।
ਅੱਛਾ, ਹੁਣੇ ਖੜਾਇਆ ਹੀ ਆ।
ਉਹ ਬਸ ਖੁਦ ਮਾਲਕ ਤੋਂ ਮੈਂ ਲੈ ਕੇ ਆਇਆ ਟਰੈਕਟਰ ਅਜੇ ਹੁਣੀ।
ਅੱਛਾ ਅੱਛਾ, ਠੀਕ ਆ।
ਇਹਨੂੰ ਅੱਧਾ ਘੰਟਾ ਹੋਇਆ ਇੱਥੇ।
ਅੱਛਾ, ਸਾਰਾ
ਨਾਲ ਦੇ ਨਗ ਵੇਖ ਲਓ ਬਾਈ, ਏਜੰਸੀ ਦੇ ਨਗ ਹੈ ਇਹ।
ਬਿਲਕੁਲ ਬਿਲਕੁਲ।
ਦੇਣਾ ਸਾਰਾ ਕੁਝ।
ਅੱਛਾ, ਸਾਰਾ ਕੁਝ ਆਈਂ ਦੇਣਾ।
ਡੰਡੇ ਦੀਆਂ ਕਿੱਲੀਆਂ ਤੱਕਰ ਬੰਦੇ ਨੇ ਨਾਲ ਦਾ। ਇਹ ਸਮਾਨ ਮਿਲਿਆ ਕਿਵੇਂ? ਖੁਦ ਮਾਲਕ ਦਾ ਨਵਾਂ ਕਢਾਇਆ ਕਰਕੇ।
ਠੀਕ ਆ ਜੀ।
ਜੇ ਇਹੀ ਦੂਜੇ ਤੀਜੇ ਥਾਂ ਹੋਇਆ ਆਇਆ ਹੁੰਦਾ ਟਰੈਕਟਰ, ਕਿਸੇ ਨੇ ਫੱਟੀ ਨਹੀਂ ਦੇਣੀ, ਕਿਸੇ ਨੇ ਫਾਈਬਰ ਦੀ ਛਤਰੀ ਨਹੀਂ ਦੇਣੀ ਸੀ।
ਨਹੀਂ ਦੇਣੀ, ਨਹੀਂ ਦੇਣੀ।
ਇਹ ਪਹਿਲੀ ਪਾਰਟੀ ਦਾ ਕਰਕੇ ਮੈਨੂੰ ਸਾਰਾ ਸਮਾਨ ਨਾਲ ਮਿਲ ਗਿਆ।
ਅੱਛਾ, ਸਾਰਾ ਕੁਝ ਨਾਲ ਮਿਲ ਗਿਆ ਨਾ। ਆ ਸਟਿੱਕਰ ਸਟੁੱਕਰ ਤੋਂ ਲੈ ਕੇ A to Z original ਆ, ਕਹਿਣ ਦਾ ਮਤਲਬ ਸਾਰਾ।
ਬਾਈ, ਓਰੀਜਨਲ ਦੀ ਤਾਂ ਫੁੱਲ ਗਾਰੰਟੀ ਹੈ। ਇੱਕ ਵੱਡੀ ਵੱਡੀ ਗੱਲ ਵੀਰੇ ਇਹ ਹੈ ਵੀ ਇਹ ਨਗਦ ਕੈਸ਼ ਹੈ।
ਅੱਛਾ, ਨਗਦ ਕੈਸ਼।
ਕੋਈ ਲੋਨ ਨਹੀਂ, ਨਗਦ।
ਕੋਈ ਲੋਨ ਸ਼ੋਨ ਨਹੀਂ।
ਹਾਂ, ਨਗਦ ਕੈਸ਼ ਦਾ ਟਰੈਕਟਰ ਹੈ।
ਠੀਕ ਆ ਜੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ।
ਆਈਡੀ ਪ੍ਰੂਫ ਸਾਰਾ ਕੁਝ ਮਿਲੂ, ਆਪਾਂ ਲੈ ਲਿਆ ਨਾਲ।
ਠੀਕ ਆ ਬਾਈ ਜੀ।
ਆਈਡੀ ਬੰਦੇ ਦੀ ਮਿਲੂਗੀ।
ਠੀਕ ਆ ਬਾਈ ਜੀ। ਬਾਈ ਜੀ, ਇਹ ਚੱਲਿਆ ਕਿੰਨਾ ਜੀ?
ਇਹ ਚੱਲਿਆ ਤਾਂ ਕੁਝ ਘੰਟੇ ਆ, ਮੈਂ ਮੀਟਰ ਨਹੀਂ ਚੈੱਕ ਕੀਤਾ ਹਜੇ ਇਹਦਾ।
ਅੱਛਾ।
ਕੋਈ ਚਲਾਈ ਬਾਹਲੀ ਨਹੀਂ ਹੋਈ ਟਰੈਕਟਰ ਦੀ ਇਹ।
ਠੀਕ ਆ ਜੀ।
ਉਹ ਵੀ ਕੋਈ ਨਹੀਂ, ਆਪਾਂ ਮੀਟਰ ਚੈੱਕ ਕਰਾ ਦਾਂਗੇ, ਕੋਈ ਚੱਕਰ ਨਹੀਂ। ਟਾਇਰਾਂ ਦੀ ਗੱਲ ਕਰਕੇ, MRF company ਦੇ ਮੂਹਰਲੇ ਟਾਇਰ ਨਵੇਂ।
ਮਾਰ ਕੇ ਉਵੇਂ ਪਏ ਆ ਹਨਾ।
ਜਮਾਂ ਨਵੇਂ ਮਾਰ ਕੇ ਹਾਂ।
ਲਓ ਮਿੱਤਰੋ, ਦੇਖ ਸਕਦੇ ਤੁਸੀਂ।
ਮਗਰਲੇ ਟਾਇਰਾਂ ਦੀ ਗੱਲ ਕਰਕੇ, MRF ਸ਼ਕਤੀ ਲਾਈਫ, ਚਾਰੇ ਟਾਇਰ MRF ਸ਼ਕਤੀ ਲਾਈਫ ਦੇ।
ਕੰਪਨੀ ਦੇ ਟਾਇਰ।
ਕੰਪਨੀ ਦੇ ਟਾਇਰ ਆ। ਆਹ ਜੋੜੀ 95 ਪੈਸੇ ਪਈ ਆ।
95।
ਤੇ ਮੂਹਰਲੀ ਰੁਪਈਏ ਦੇ ਰੁਪਈਆ ਪਈ ਆ ਜੋੜੀ।
ਹਾਂ, ਆਹ 100% ਹੀ ਆ।
ਹਾਂ, ਉਵੇਂ ਹੀ ਪਈ ਆ।
ਠੀਕ ਆ ਜੀ।
ਬਾਡੀ ਲਾਈਨ ਤੇ ਕੈਮਰਾ ਮਾਰ ਕੇ ਮੇਰਾ ਵੀਰ ਚੈੱਕ ਕਰਾ ਦੇ।
ਬਾਡੀ ਲਾਈਨ ਦਾ ਬਾਈ ਬਹੁਤ ਚੰਗਾ ਟਰੈਕਟਰ ਪਿਆ।
605।
605 ਡੀ।
ਮਹਿੰਦਰਾ DI।
ਲਓ ਮਿੱਤਰੋ, ਟਰੈਕਟਰ ਦੀ ਦੇਖ ਸਕਦੇ ਐਨ ਕੋਕਾ ਪੀਸ, ਅੰਦਰੋਂ ਵੀ ਦਿਖਾ ਦਿੰਦੇ
ਜਿਵੇਂ ਟਰੈਕਟਰ ਆਪਾਂ ਕਹਿੰਦੇ ਘਰੂ ਹਜੇ ਮਿੱਟੀ ਘੱਟਾ ਟਰੈਕਟਰ ਤੇ ਉਵੇਂ ਹੀ ਪਿਆ ਹਜੇ ਲਿਬੜਿਆ ਵਾ। ਆਹ ਮਾਰ ਕੇ ਵੇਖੀ, ਚੈੱਕ ਕਰਾਈ ਬਾਈ, ਸਲੈਂਸਰ ਤੋਂ ਮਾਰ ਕੇ ਨਹੀਂ ਮੱਚੇ ਟਰੈਕਟਰ ਦੇ ਹਜੇ। ਏਜੰਸੀ ਦੇ ਜਿਹੜੇ ਮਾਰ ਕੇ ਹੁੰਦੇ ਆ, ਇਹ ਇੰਨਾ ਕੀ ਚੱਲਿਆ ਤਾਂ ਕੁਛ ਘੰਟੇ ਹੀ ਚੱਲਿਆ, ਗੋਨੀ ਉਹ ਮੀਟਰ ਵੀ ਕੋਈ ਗੱਲ ਨਹੀਂ, ਕੁਛ ਘੰਟੇ ਹੀ ਟਰੈਕਟਰ ਚੱਲਿਆ ਵਾ।
ਠੀਕ ਆ, ਆਹ ਚੀਜ਼ਾਂ ਤੋਂ ਪਤਾ ਲੱਗਦਾ ਨਾ ਬਾਈ।
ਦੇ ਮਾਰਕਾ ਨਹੀਂ ਮੱਚਿਆ ਯਾਰ, ਹੋਰ ਤਾਂ ਤੂੰ ਇਹਦਾ ਧੱਕਾ ਹੋਇਆ ਨਹੀਂ ਟਰੈਕਟਰ ਨਾਲ।
ਆਹ ਨੰਬਰੀ ਨੰਬਰੀ ਉਵੇਂ ਹੀ ਆ, ਮਾਰ ਕੇ ਮੁੜ ਕੇ ਸਾਰਾ ਬਾਈ ਪੈਰਦਾਨ ਬਹੁਤ ਸਾਫ਼ ਪਿਆ ਹਨਾ।
ਦੇਖੀ ਬਾਈ, ਏਜੰਸੀ ਦੀ ਸੀਲ ਜਿੱਥੇ ਰੇਸ ਬੰਨ੍ਹ ਕੇ ਦੇਤੀ, ਸੀਲ ਨਹੀਂ ਪੱਟੀ ਹਜੇ, ਉਵੇਂ ਹੀ ਚੱਲਿਆ।
ਹਾਂ,
ਆਹ ਦੇਖੀ ਵੀਰੇ ਸੀਲਾਂ, ਆਹ ਸੀਲਾਂ ਚੈੱਕ ਕਰਾਈ।
ਬਿਲਕੁਲ।
ਪੈਣਾ ਨਾ ਉਵੇਂ।
ਹਾਂ, ਉਵੇਂ।
ਜੇ ਨਵਾਂ ਗਿਆ ਤਾਂ ਨਵਾਂ ਹੀ ਆ ਟਰੈਕਟਰ ਇਹ।
ਠੀਕ ਆ ਜੀ, ਠੀਕ ਆ।
ਹਾਂ।
ਜਾਣੀ ਕਿ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਹਨਾ।
ਮੈਂ ਨਾ ਬਾਈ ਆ ਟਰੈਕਟਰ ਬੰਦਾ ਮੇਰੇ ਨਾਲ ਸੌਦਾ ਟੁੱਕ ਇੱਕ ਵਾਰੀ ਟਰੈਕਟਰ ਵਾਹ ਕੇ ਲੈ ਜੇ 2 ਕਿੱਲੇ ਯਾਰ।
ਅੱਖਾਂ ਮੀਚ ਕੇ ਲੈ ਜਾਓ। ਅੱਖਾਂ ਮੀਚ ਕੇ ਲੈ ਜਾਓ। ਲਓ ਵੀ ਮਤਲਬ
ਵਾਹਣ ਵਿਹਲੇ ਪਏ ਆ, ਕੋਈ ਆਹ ਨਹੀਂ ਭਾਲਣਾ ਆਪਾਂ, ਵਿਹਲੇ ਵਾਹਣ ਪਏ ਆ।
ਫੁੱਲ ਗਾਰੰਟੀ ਦੇ।
ਸੌਦਾ ਟੁੱਕੇ ਟਰੈਕਟਰ ਵਾਲੇ ਕੋਈ ਚੱਕਰ।
ਮਤਲਬ ਕਹਿੰਦਾ ਖੁੱਲ ਕੇ ਖੇਡਣ, ਜੋ ਮਰਜ਼ੀ ਕਰਨ ਹਨਾ।
ਬਣਾਈ ਆ ਕੇ।
ਠੀਕ ਆ।
ਵੇਖ ਤੂੰ, ਘੋੜਾ ਬੈਂਪਰ ਲੱਗਿਆ, ਹੈਵੀ ਪਲੇਟ ਆ।
ਭਾਰਾ ਬਾਈ ਹਨਾ ਪੂਰਾ।
ਇਹ ਕੋਈ ਉਹ ਨਹੀਂਗਾ ਵੀ ਖਾਲੀ ਚੀਜ਼ ਨਹੀਂ, ਪਲੇਟ ਲੱਗੀ ਆ ਸਾਰੀ।
ਇਹ ਪਲੇਟ ਲੱਗੀ ਆ ਭਾਰੀ।
ਪੂਰੀ ਪਲੇਟ ਨਾਲ ਦੀ ਹਜੇ ਤੱਕਰ ਬਾਈ, ਲਿਫਟ ਵਾਲਾ ਪੰਪ, ਪਾਵਰ ਵਾਲਾ ਪੰਪ ਨਾਲ ਦਾ ਹੈ।
ਠੀਕ ਆ ਜੀ।
ਟਰੈਕਟਰ ਤੇ ਵੇਲਾ ਮਿੱਟੀ ਘੱਟਾ ਉਵੇਂ ਪਿਆ, ਪਰ ਟਰੈਕਟਰ ਜਮਾਂ ਹੀ ਨਵਾਂ ਨਿਕਲਣਾ ਜਦੋਂ ਆਪਾਂ ਧੋ ਕੇ ਪਾਲਸ਼ ਕਰ ਤਾ।
ਹਾਂ, ਆਹ ਤਾਂ ਭਾਵੇਂ ਬਾਈ ਮੂੰਹ ਦੇਖ ਲੈ ਇਹਦੇ ਵਿੱਚ,
ਵੇਖ ਰੰਗ ਵੇਖੀ ਕਿੰਨਾ ਨਿਕਲਿਆ ਲਿਆ, ਆਪਾਂ ਹੱਥ ਹੀ ਮਾਰਿਆ ਬਾਈ। ਤੇ ਜਦੋਂ ਫਿਰ ਗਈ ਪਾਲਸ਼, ਟਰੈਕਟਰ ਜਮਾਂ ਹੀ ਨਵਾਂ ਨਿਕਲਣਾ।
ਜਮਾਂ ਹੀ ਨਵਾਂ ਨਿਕਲਿਆ। ਲਓ ਵੀ ਮਤਲਬ ਟਰੈਕਟਰ ਦੀ ਦੇ ਸਦ ਮਰਾੜ ਮਰੂੜ ਬਾਈ ਬਹੁਤ ਸਾਫ ਪਿਆ ਹਨਾ।
ਮੈਂ ਬਾਈ ਯਾਰ ਜਮਾਂ ਨਵਾਂ, ਜਿੱਥੇ ਕਿਤੇ ਕੰਪਨੀ ਨੇ ਸੀਲਾਂ ਦੇਤੀਆਂ, ਮੋਹਰਾਂ ਦੇਤੀਆਂ ਨਾਲ ਦੀਆਂ, ਉਵੇਂ ਹੀ ਪਈਆਂ।
ਉਵੇਂ ਹੀ ਪਈਆਂ ਵਾ।
ਆਹ ਵੇਖ ਲੈ ਬਾਈ, ਸ਼ੀਸ਼ੇ ਤੇ ਏਜੰਸੀ ਦੇ ਮਾਰਕੇ ਹੁੰਦੇ ਆ ਇਹ। ਇਹ ਮਾਰਕੇ ਹਜੇ ਉਹ ਏਜੰਸੀ ਵਾਲੇ ਮਾਰਕੇ ਜਿੱਥੇ ਤੈਨੂੰ ਕਿਹਾ ਉਹ ਸਾਰੇ ਮਾਰਕੇ ਉਵੇਂ ਹੀ ਖੜੇ ਆ ਟਰੈਕਟਰ।
ਉਵੇਂ ਹੀ ਖੜੇ ਆ।
ਉਹ ਵੇਲਾ ਸਲੈਂਸਰ ਤੇ ਵੀ ਮਾਰਕੇ ਖੜੇ ਆ ਤੇ ਸ਼ੀਸ਼ੇ ਤੇ ਵੀ ਮਾਰਕੇ ਉਵੇਂ ਹੀ ਖੜੇ ਆ।
ਲਓ ਮਿੱਤਰੋ, ਸਟਿੱਕਰ ਸਟੁੱਕਰ ਬਿਲਕੁਲ ਨਾਲ ਦੀ ਸਾਰਾ ਕੁਝ ਦੇ ਸਕਦਾ।
17 ਦਾ 11ਵਾਂ ਮਹੀਨਾ ਹੈ ਇਹ।
ਅੱਛਾ।
17 ਦੇ 11ਵੇਂ ਮਹੀਨੇ ਚ ਨਵਾਂ ਨਿਕਲਿਆ। ਇੱਕ ਮਹੀਨਾ ਪਹਿਲੋਂ ਨਿਕਲਿਆ ਟਰੈਕਟਰ, 18 ਮਾਡਲ ਹੀ ਹੈ ਜਿਵੇਂ ਕਹਿ ਦਈਏ।
11ਵੇਂ ਮਹੀਨੇ ਚ। ਅੱਛਾ, ਠੀਕ ਹੈ ਜੀ, ਇੱਕ ਮਹੀਨਾ ਪਹਿਲਾਂ ਹੀ ਨਿਕਲਿਆ।
18 ਤੋਂ ਸਿਰਫ ਇੱਕ ਮਹੀਨਾ ਪਹਿਲੋਂ। 18 ਦੇ ਵਿੱਚ ਚਲਾਈ ਹੋਈ ਹੈ ਟਰੈਕਟਰ ਦੀ ਆ ਕੇ ਇਹਦੀ।
ਅੱਛਾ, ਠੀਕ ਹੈ ਜੀ, 18 ਚਲਾਈ
ਇੱਕ ਮਹੀਨਾ ਨਿਕਲਿਆ, 17 ਦੇ 11ਵੇਂ ਮਹੀਨੇ ਦਾ ਟਰੈਕਟਰ।
ਆ ਬਈ ਪੈਰ ਪੂਰ ਦਾਨ ਵੀ ਹਨਾ ਉਵੇਂ ਹੀ ਪਏ ਯਾਰ।
ਕਰੋ ਬਾਈ, ਟਰੈਕਟਰ ਕੋਕਾ ਪੀਸ ਹੀ।
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਨੇ ਆ ਤੇ ਸਾਰਾ ਹੀ ਓਰੀਜਨਲ ਟਰੈਕਟਰ ਆ। ਬਾਕੀ ਸਾਰੀ ਜਾਣਕਾਰੀ ਆਪਾਂ ਨੂੰ ਬਾਈ ਨੇ ਦੇਤੀ ਆ।
ਬਾਕੀ ਅਸੈਸਰੀ ਵਗੈਰਾ ਲੱਗਿਆ ਸਮਾਨ, ਆਪਾਂ ਸਾਰਾ ਕੁਝ ਆਈਂ ਦੇਵਾਂਗੇ, ਲਾਹੁੰਦੇ ਕੁਝ ਨਹੀਂ।
ਤੇ ਤੁਹਾਨੂੰ ਪੈਰਦਾਨ ਦਿਖਾ ਦਿੰਨੇ। ਠੀਕ ਆ ਜੀ।
ਜੋ ਆ ਫਾਈਬਰ ਦੀ ਛਤਰੀ ਲੱਗੀ ਆ।
ਅੱਛਾ, ਸਾਰਾ ਕੁਝ ਨਾਲ ਹੀ ਮਿਲੂਗਾ।
ਡੰਡਾ ਫੱਟੀ ਨਾਲ ਆ, ਜਿਵੇਂ ਰੀਜਨਲ ਸਮਾਨ ਏਜੰਸੀ ਦਾ ਉਹ ਪੂਰਾ ਮਿਲੂਗਾ।
ਉਹ ਨਾਲ ਮਿਲੂ ਸਾਰਾ ਕੁਛ।
ਨਾਲ ਮਿਲੂਗਾ ਸਮਾਨ।
ਪੈਰਦਾਨ ਬਾਈ ਬਹੁਤ ਸਾਫ਼ ਪਿਆ ਹਨਾ।
ਨਵਾਂ ਟਰੈਕਟਰ ਆ ਯਾਰ, ਕੋਰਾ ਲੈ ਬਾਈ ਯਾਰ, ਹਜੇ ਕੰਨੀਆਂ ਤੋਂ ਰੰਗ ਨਹੀਂ ਲਿਆ, ਲੈ ਕੰਨੀਆਂ ਤੋਂ।
ਹਾਂ, ਆਹ ਚੀਜ਼ਾਂ ਵੀ ਉਵੇਂ ਹੀ ਪਈਆਂ ਹਨਾ, ਮਾੜਾ ਮੋਟਾ ਆਹ ਚੀਜ਼ ਹੀ ਆ ਬਸ।
3 ਸਪੀਡ, ਜਿਹੜੇ ਹੁਣ ਸੰਦਾਂ ਦੇ ਹਿਸਾਬ ਨਾਲ ਟਰੈਕਟਰ ਦੀ ਲੋੜ ਹੈ।
ਠੀਕ ਆ ਜੀ।
Full top model tractor.
Full top model.
ਇਹ ਲਿਆਈ ਬਾਈ ਤਾਈਓ ਆਪਾਂ।
ਠੀਕ ਆ ਜੀ।
ਵੀ ਇਹਦੀ ਹੁਣ ਰਿਵਾਜ ਹੀ ਇਹਦਾ ਰਹਿ ਗਿਆ।
ਰਿਵਾਜ ਇਹਦਾ ਰਹਿ ਗਿਆ।
3 ਸਪੀਡ ਦਾ।
ਹਾਂ, 3 ਸਪੀਡ ਦਾ ਡਬਲ ਡਿਸਟ੍ਰੀਬਿਊਟਰ ਨਾ ਬਾਈ ਜੀ। ਕਿੰਨਾ ਮਾਡਲ ਸੀ?
ਮੇਨ ਗੱਲ ਆ ਇਹ 555 ਵੀ ਹੁੰਦੀ ਹੈ, 605 ਹੈ ਇਹ।
605 ਹੈ।
ਸੁਪਰ ਸੀਟਰ ਤੇ ਬੰਦਾ ਯਾਰ ਇਹਨੂੰ ਲਾ ਕੇ ਗੇਅਰ ਥੱਲੇ ਉਤਰ ਜੇ, ਗਾਰੰਟੀ ਆ ਆਪਣੀ।
ਗਾਰੰਟੀ ਆ।
ਸੁਪਰ ਸੀਟਰ ਤੇ ਵੀ ਲਾ ਕੇ ਚੈੱਕ ਕਰਕੇ ਲੈ
ਲਓ ਵੀ ਮਿੱਤਰੋ, 101% ਗਾਰੰਟੀ ਆ। ਸਾਰੀ ਜਾਣਕਾਰੀ ਆਪਾਂ ਨੂੰ ਬਾਈ ਨੇ ਕੱਲੀ ਕੱਲੀ ਚੀਜ਼ ਬਾਰੇ ਤਸੱਲੀ ਨਾਲ ਦੇਤੀ ਆ। ਤੇ 17 ਮਾਡਲ ਹਨਾ ਜੀ?
ਹਾਂਜੀ ਵੀਰੇ।
ਇਹਦੀ ਬਾਈ ਜੀ ਡਿਮਾਂਡ ਕੀ ਕਰਦੇ ਹੋ?
ਡਿਮਾਂਡ ਆਪਣੀ 5,75,000 ਰੁਪਿਆ ਰੇਟ ਆ ਜੀ।
ਕਿੱਥੋਂ ਤੱਕ ਛੱਡੋਗੇ ਜੀ?
ਜੇ ਕੋਈ ਤੁਹਾਡੀ ਵੀਡੀਓ ਤੇ ਆਪਣੇ ਕੋਲੇ ਗਾਹਕ ਪਹੁੰਚਦਾ ਵੀਰੇ, ਟਰੈਕਟਰ ਆਪਾਂ ਯਾਰ ਵੀ 5.5 ਲੱਖ ਦਾ ਟਰੈਕਟਰ ਦੇ ਦੂੰਗਾ ਯਾਰ।
ਠੀਕ ਆ ਜੀ। 5.5 ਦਾ, ਠੀਕ ਆ ਜੀ।
ਮੈਂ ਚੱਲਦੀ ਐਡ ਤੇ ਤੇਰੀ ਤੇ ਡਿਸਕਾਊਂਟ ਦੇਤਾ। ਮੈਂ ਇਹ ਨਹੀਂ ਆਂਹਦਾ ਵੀ ਮੇਰਾ ਰੇਟ 5.75 ਆ, ਘਰੇ ਗਾਹਕ ਆਊ ਮੈਂ ਫੇਰ ਗੱਲ ਰਾਹ ਪਾਊਂ।
ਠੀਕ ਆ ਜੀ। ਬਿਲਕੁਲ।
ਵੀ ਆਪਾਂ ਜਿੱਥੇ ਦੇਣਾ, ਆਪਾਂ ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇ ਦੇਣੇ।
Okay okay.
5.5 lakh ਦਾ ਟਰੈਕਟਰ ਦੇ ਦਾਂਗੇ, ਪੰਜਾਬ ਨੰਬਰ, ਪਹਿਲੀ ਪਾਰਟੀ ਦਾ।
25,000 ਰੁਪਏ ਡਿਸਕਾਊਂਟ ਆ।
25,000 ਰੁਪਿਆ ਨਹੀਂ ਬੰਦਾ ਕੋਈ ਰਾਹ ਨਹੀਂ ਪਾਉਂਦਾ।
ਨਹੀਂ ਪਾਉਂਦਾ।
ਜੇ ਹੋਰ ਬੰਦਾ ਹੁੰਦਾ, ਅਗਲਾ ਕਹਿੰਦਾ 5 ਘੱਟ ਦੇ ਦੂੰ, 10 ਘੱਟ।
ਬਾਕੀ ਯਾਰ ਬਾਈ
ਸਿਰਫ ਤੂੰ ਆਇਆ, ਤੁਹਾਡਾ ਆਪਾਂ ਮਾਨ ਤਾਨ ਕਰਦੇ ਆ, ਤੁਸੀਂ ਸਾਡੇ ਕੋਲ ਚੱਲ ਕੇ ਆਏ, ਤੁਸੀਂ ਸਾਡੇ ਭਰਾ ਆ।
ਠੀਕ ਹੈ ਜੀ, ਧੰਨਵਾਦ ਜੀ। ਬਿਲਕੁਲ, ਬਿਲਕੁਲ।
ਪਰ ਮੈਂ ਤੁਹਾਡਾ ਆਇਆਂ ਦਾ ਮਾਣ ਕੀਤਾ।
ਮਾਣ ਕੀਤਾ ਜੀ।
25,000 ਦਾ।
ਠੀਕ ਹੈ ਜੀ। ਜਾਣੀ ਕਿ ਕਹਿਣ ਦਾ ਮਤਲਬ ਆਪਣੇ ਜਿਹੜੇ ਗਾਹਕ ਆ ਉਹਨਾਂ ਨੂੰ
ਟਰੈਕਟਰ ਇਹ ਮੁੰਡਿਆਂ ਨੂੰ ਲਾ ਕੇ, ਦੋਵੇਂ ਜਣਿਆਂ ਨੂੰ ਟਰੈਕਟਰ ਧੋ ਸਵਾਰ ਕੇ, ਪਾਲਿਸ਼ ਕਰਕੇ ਰੈਡੀ ਕਰ
ਆਪਾਂ ਕਹਿਣ ਦਾ ਮਤਲਬ ਕੋਈ ਵੀ ਬੰਦਾ ਖੁਸ਼ ਕਰਕੇ ਤੋਰਨਾ।
ਮੈਂ ਨਾ ਬੰਦਾ ਆ ਜੇ, 100 ਰੁਪਿਆ ਸਾਈ ਨਾਲ ਮੇਰੇ ਨਾਲ ਸੌਦਾ ਟੁੱਕ ਲੇ।
ਠੀਕ ਆ ਜੀ।
ਟਰੈਕਟਰ ਵਾਲੇ।
ਠੀਕ ਆ ਜੀ।
ਫੇਰ ਕਰ ਦੇ।
ਪੇਮੈਂਟ ਫੇਰ ਕੋਈ ਚੱਕਰ ਨਹੀਂ, ਆਪਾਂ ਨੂੰ ਕਿਹੜਾ ਕੋਈ ਉੱਲਾ।
ਕੋਈ ਚੱਕਰ ਨਹੀਂ ਯਾਰ। ਦੀ ਗਾਰੰਟੀ ਇਹ ਹੁੰਦੀ ਹੈ ਕੱਲੀ ਨਹੀਂ, ਸਾਰਿਆਂ ਦੀ।
ਬਿਲਕੁਲ ਬਿਲਕੁਲ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ, ਕੱਲੀ ਕੱਲੀ ਚੀਜ਼ ਬਾਰੇ ਜਾਣੂ ਕਰਵਾਤਾ ਬਾਈ ਨੇ। ਦੇਖ ਸਕਦੇ ਹੋ ਤੁਸੀਂ ਮਹਿੰਦਰਾ 605 DS ਸਾਰਾ ਹੀ ਓਰੀਜਨਲ ਟਰੈਕਟਰ ਆ। 25,000 ਰੁਪਏ ਡਿਸਕਾਊਂਟ ਲਾਤਾ।
ਮੈਂ ਤੈਨੂੰ ਕਿਹਾ ਨਾ, ਜਿੱਥੇ ਮਾਰ ਕੇ ਪਏ ਆ, ਆਪਣੇ ਹੁਣ ਨਿਗਾਹ ਚ ਆਈ ਜਾਂਦੇ ਜਿੱਥੇ ਇੱਥੇ ਖੜਿਆਂ ਦੇ, ਇਹ ਸਾਰੇ ਉਵੇਂ ਹੀ ਖੜੇ ਆ ਜੀ।
ਸਾਰਾ ਕੁਝ ਉਵੇਂ ਹੀ ਪਿਆ ਹਨਾ।
ਹਾਂ, ਉਵੇਂ ਦਾ ਉਵੇਂ ਹੀ ਪਿਆ ਜੀ ਯਾਰ।
ਆਹ ਤਾਂ ਬਾਈ ਏਜੰਸੀ ਵਾਲਾ ਕੰਮ ਹੈ, ਜਿਵੇਂ ਏਜੰਸੀ ਚੋਂ ਚੱਕ ਲਿਆਂਦਾ ਹੁੰਦਾ ਨਾ।
ਇੱਕ ਮਾਡਲ ਹੀ ਰਹਿ ਗਿਆ ਇਹ 17 ਦੇ 11ਵੇਂ ਮਹੀਨੇ ਦਾ। ਟਰੈਕਟਰ ਦਾ ਜਿਵੇਂ ਕਹਿੰਦੇ ਕਿ 23 24 ਮਾਡਲ ਦੀ।
ਠੀਕ ਹੈ ਜੀ। 23 24 ਮਾਡਲ, ਹਾਂ ਬਿਲਕੁਲ ਬਿਲਕੁਲ, ਲੱਗਦਾ ਹੀ ਬਾਈ 23 24 ਹੈ ਹਨਾ। ਲਓ ਵੀ ਮਤਲਬ ਅੱਗੇ ਬਾਈ ਜੀ ਫਾਰਮ ਟਰੈਕ 60 ਖੜਾ ਜੀ ਆਪਣੇ ਕੋਲੇ।
60 1999 ਮਾਡਲ।
ਅੱਛਾ ਠੀਕ ਆ ਜੀ, ਇਹ 99 ਹੈ ਜੀ।
ਹਾਂ, ਨੰਬਰ ਪੰਜਾਬ ਦਾ।
ਇਹ ਪੰਜਾਬ ਨੰਬਰ ਆ।
PB 27।
ਠੀਕ ਆ ਜੀ।
ਖਰੜ ਦਾ।
ਓਕੇ ਜੀ।
ਪਹਿਲੀ ਪਾਰਟੀ ਦਾ।
ਇਹ ਫਸਟ ਪਾਰਟੀ।
ਫਸਟ ਪਾਰਟੀ ਦਾ, ਆਪਾਂ ਖੁਦ ਮਾਲਕਾਂ ਤੋਂ ਲਿਆ।
ਠੀਕ ਆ ਜੀ।
ਚਿੱਪ ਵਾਲੀ ਕਾਪੀ ਹੈ ਇਹਦੀ।
ਚਿੱਪ ਵਾਲੀ ਕਾਪੀ।
10 ਤੋਂ 15,000 ਦਾ ਕਾਗਜ਼ਾਂ ਦਾ ਵੱਟਾ, ਚਿੱਪ ਵਾਲੀ ਕਾਪੀ ਕਢਾਈ ਆ ਬੰਦਿਆਂ ਦੀ ਇਹ। ਫੀਸ ਭਰ ਕੇ।
ਅੱਛਾ ਠੀਕ ਆ ਜੀ। ਠੀਕ ਆ ਜੀ।
ਹਾਂ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ ਟਰੈਕਟਰ ਹੈ।
ਬਾਈ ਜੀ, ਜੇ ਆਪਾਂ ਇੰਜਨ ਗੇਅਰ ਦੀ ਗੱਲ ਕਰੀਏ?
ਇੰਜਨ ਗੇਅਰ ਦੀ ਤਾਂ ਬਾਈ ਟਰੈਕਟਰ ਯਾਰ ਇਹ ਬਾਈ ਜੀ ਸਿਉਣੇ ਵਰਗਾ ਟਰੈਕਟਰ ਹੈ ਯਾਰ।
ਠੀਕ ਆ ਜੀ।
ਇਹਦੇ ਜੋ ਆ ਸਟਿੱਕਰ ਹੈ, ਇਹ ਏਜੰਸੀ ਦੇ ਆ।
ਅੱਛਾ, ਏਜੰਸੀ ਦੇ ਹੀ ਆ।
ਦੁਬਾਰਾ ਕੋਈ ਬੰਦਾ ਸਾਬਤ ਕਰ ਦੇ, ਟਰੈਕਟਰ ਫ੍ਰੀ।
ਫ੍ਰੀ।
ਫ੍ਰੀ ਦਊਂਗਾ।
ਲਓ ਵੀ ਮਤਲਬ ਦੇ ਸਕਦੇ ਹੋ ਤੁਸੀਂ।
ਆਹ ਨੰਬਰ ਪਲੇਟਾਂ ਏਜੰਸੀ ਦੀਆਂ।
ਬਾਈ ਇਹ ਇੰਨੀ ਗਾਰੰਟੀ, ਇੰਨੀ ਗਾਰੰਟੀ ਬਾਈ ਕੋਈ ਵੀ ਨਹੀਂ ਦਿੰਦਾ।
ਮੋਹਰਾਂ ਏਜੰਸੀ ਦੀਆਂ। ਆਹ ਰੇਡੀਏਟਰ ਤੇ ਸਟੈਂਪ ਹੁੰਦੀ ਹੈ, ਇਹ ਏਜੰਸੀ ਦਾ ਰੇਡੀਏਟਰ, ਪਾਣੀ ਵਾਲਾ ਰੇਡੀਏਟਰ ਨਾਲ ਦਾ।
ਅੱਛਾ, ਆ ਸਟੈਂਪ ਵੀ ਨਾਲ
ਇਹ ਨਾਲ ਦਾ ਰੇਡੀਏਟਰ ਨਾਲ ਦਾ ਪਾਣੀ।
ਅੱਛਾ, ਰੇਡੀਏਟਰ ਨਾਲ ਦਾ ਹੀ ਹੈ।
ਟਰੈਕਟਰ ਵਾਕਈ ਨਵਾਂ ਨਾ ਕੋਰਾ।
ਟਰੈਕਟਰ ਬਾਈ ਆ ਵੀ ਬਹੁਤ ਸੋਹਣਾ ਪਿਆ ਯਾਰ, ਬਾਡੀ ਲਾਈਨ ਤਾਂ ਬਹੁਤ ਚੰਗਾ ਪਿਆ।
ਹਾਈ ਲੋ ਨਿਊਟਰਲ ਕਰੇਗਾ ਤਾਂ ਸੈਲਫ ਚੱਕੂਗਾ। ਇਹਦੀ ਸੁੱਚ ਆ ਬਈ ਤਾਰਾਂ, ਇਹ ਸੁੱਚ ਵੀ ਚੱਲਦੀ ਹੈ ਏਜੰਸੀ ਵਾਲੀ।
ਓਕੇ ਜੀ, ਓਕੇ।
ਤੇ ਮਗਰਾੜ ਅੰਦਰੋਂ ਕੈਮਰਾ ਮਾਰ ਕੇ ਚੈੱਕ ਕਰਾ ਦੀਂ। ਗਲੇ ਨਹੀਂ ਕਿਤੋਂ ਏਜੰਸੀ ਦੇ ਮਗਰਾੜ।
ਆਹ ਤਾਂ ਬਾਈ ਸਾਫ਼ ਹੀ ਪਏ ਯਾਰ ਜਮਾ ਹਨਾ, ਐਨ ਸ਼ੀਸ਼ੇ ਵਰਗੇ ਪਏ ਟਰੈਕਟਰ।
ਦੂਜੀ ਗੱਲ ਮੇਨ ਵੱਡੇ ਭਰਾ, ਇੱਕ ਆਹ ਜਿਹੜੀ ਵਾਇਰ ਆ ਸਾਰੀ ਮਗਰਾੜਾਂ ਵਾਲੀ, ਸਾਰੇ ਟਰੈਕਟਰ ਦੀ ਵਾਇਰ ਏਜੰਸੀ ਦੀ ਯਾਰ ਹੈ।
ਅੱਛਾ, ਆਹ ਵਾਇਰ।
ਇਹ ਬੰਦਾ ਕੋਈ ਸਾਬਤ ਕਰ ਦੇ, ਇਲੈਕਟ੍ਰੀਸ਼ੀਅਨ ਬੰਦਾ, ਵੀ ਇਹਦੀ ਵਾਇਰ ਦੁਬਾਰੇ ਪਈ ਆ।
ਠੀਕ ਹੈ।
ਆਪਾਂ ਕੋਈ ਪੈਸਾ ਨਹੀਂ ਲੈਂਦੇ ਗਾਹਕ ਤੋਂ।
ਠੀਕ ਆ ਜੀ।
ਨਾਲ ਦੀ ਵਾਇਰ ਆ ਏਜੰਸੀ ਦੀ।
ਲਓ ਵੀ ਮਤਲਬ ਸਾਰਾ ਕੁਝ ਨਾਲ ਦਾ ਹੀ ਆ ਹਨਾ।
ਹਾਂ, ਤੇ ਡੰਡਾ, ਫੱਟੀ, ਛਤਰੀ ਸਾਰਾ ਕੁਝ ਪੂਰਾ ਮਿਲੂ।
ਅੱਛਾ, ਸਾਰਾ।
ਕਿੱਲੀਆਂ ਵਾਲੀ ਹੁੱਕ ਐਡਜਸਟਮੈਂਟ ਵਾਲੀ ਤਾਂ ਠਾਂ ਕਰ ਲਾ। ਹਜੇ ਯਾਰ ਬਾਈ ਆ ਪੀਟਕੋ ਵਾਲਾ ਕੱਪ ਹੁੰਦਾ, ਇਹ ਕੱਪ ਵੀ ਉਵੇਂ ਪਿਆ ਨਾਲ ਦਾ ਹੈ ਜੀ।
ਅੱਛਾ, ਆਹ ਪੀਟੋ ਵਾਲਾ।
ਬੰਦੇ ਨੇ ਮੈਨੂੰ ਕੱਲੀ ਕੱਲੀ ਆਈਟਮ ਦਿੱਤੀ ਹੈ, ਨਵਾਂ ਕਢਾਇਆ ਕਰਕੇ ਸਮਾਨ ਮਿਲਿਆ।
ਠੀਕ ਆ।
ਨਹੀਂ ਅਗਲਾ ਪੀਟਕੋ ਕੱਪ ਖੋਲ ਦੇ।
ਹਾਂ, ਨਹੀਂ ਇੱਥੇ ਆਉਂਦਾ, ਨਹੀਂ ਇੱਥੇ ਆਉਂਦਾ।
ਤੇ ਬਾਈ ਕਿੱਥੇ ਇੱਥੇ ਆਉਂਦਾ ਅਗਲੇ ਦੇ ਘਰੋਂ? ਇਹ ਪਹਿਲੇ ਘਰੋਂ ਟਰੈਕਟਰ ਸੰਭਿਆ ਟਰੈਕਟਰ ਲਿਆ ਆਪਾਂ ਇਹ ਪੂਰਾ ਸੰਭਿਆ
ਸੰਭਿਆ ਹੋਇਆ ਹਨਾ ਬਾਈ। ਆ ਤਾਂ ਆ ਸਟਿੱਕਰ ਸੁੱਕਰ ਸਾਰਾ ਕੁਝ ਉਵੇਂ ਹੀ ਪਿਆ ਵਾ।
ਸਟਿੱਕਰ ਸਟੁੱਕਰ ਯਾਰ ਉਵੇਂ ਹੀ ਪਏ ਆ ਯਾਰ।
ਅੱਛਾ, ਉਵੇਂ ਹੀ ਪਏ।
ਇਧਰੋਂ ਕੈਮਰਾ ਮਾਰ ਕੇ ਚੈੱਕ ਕਰਾ ਦੇ ਟਰੈਕਟਰ ਤੇ, ਆਹ ਜੋ ਸਾਰਾ ਕੁਝ ਨਾਲ ਦਾ ਉਵੇਂ ਪਿਆ ਯਾਰ, ਸ਼ੀਸ਼ੇ ਵਰਗਾ
ਮਿੱਤਰੋ ਟਰੈਕਟਰ ਆ ਵੀ ਘੈਂਟ ਪਿਆ ਹਨਾ ਬਾਈ।
ਵਾਢੀ ਲਾਈਨ ਦਾ ਬਹੁਤ ਚੰਗਾ ਬੇਦਾਗ ਹਨਾ।
ਗਾਹਕ ਰੰਗ ਲਈ ਉਂਗਲ ਨਹੀਂ ਚੱਕ ਸਕਦਾ
ਤੇ ਬਾਈ ਜੀ ਟਾਇਰ ਟੂਰ ਜਿਵੇਂ ਟਾਇਰਾਂ ਦੀ ਗੱਲ ਕਰੀਏ ਆਪਾਂ।
ਟਾਇਰ ਬਾਈ ਜੇਕੇ ਸੋਨਾ 1।
ਅੱਛਾ ਜੀ, ਠੀਕ ਆ ਜੀ।
ਇਹ ਜੋੜੀ ਪਈ ਆ 65 ਤੋਂ 70 ਪੈਸੇ।
ਠੀਕ ਆ ਜੀ।
ਮੂਹਰਲੇ ਟਾਇਰਾਂ ਦੀ ਗੱਲ ਕਰਕੇ 90 ਪੈਸੇ।
ਇਹ 90 ਪੈਸੇ।
ਹਾਂ।
ਟਾਇਰ ਬਹੁਤ ਸਾਫ਼ ਪਿਆ।
ਹਾਂ, ਸਰਵਿਸ ਵਗੈਰਾ ਆਪਣੀ ਵੀਰ ਜੀ ਸਾਰੇ ਟਰੈਕਟਰਾਂ ਦੀ ਨਵੀਂ ਹੋਈ ਹੁੰਦੀ ਆ। ਆਪਾਂ ਆਪ ਤੇਲ ਦੇ ਡਰੰਮ ਮੁਗਲੈਲ ਦੇ ਲਿਆਂਦੇ ਆ।
ਠੀਕ ਆ ਜੀ।
ਜਿਹੜੇ ਟਰੈਕਟਰ ਦੀ ਤੂੰ ਮੇਰੇ ਦੀ ਐਡ ਪਾਉਣਾ, ਗਾਹਕ ਨੂੰ ਵਹਿਮ ਪੈ ਜੇ, ਨਹੀਂ ਸਰਵਿਸ ਹੋਈ, ਬੰਦਾ ਕੋਲੇ ਬਹਿ ਕੇ ਸਰਵਿਸ ਕਰਾ ਲੇ ਆਪਾਂ ਤੋਂ।
ਠੀਕ ਆ ਜੀ। ਹਾਂਜੀ, ਬਿਲਕੁਲ, ਠੀਕ ਆ ਜੀ।
ਕੋਈ ਚੱਕਰ ਨਹੀਂਗਾ, ਕੋਲੇ ਬਹਿ ਕੇ।
ਕੋਈ ਚੱਕਰ ਨਹੀਂ। ਅੱਛਾ, ਕੋਲੇ ਬਹਿ ਕੇ।
ਆਹ ਹੁਣ ਵੇਖ ਲੈ ਵੀ ਲੈਫਟ ਫਿਲਟਰ ਨਵਾਂ ਲਾਇਆ।
ਠੀਕ ਆ ਜੀ।
ਆਹ ਮੁਗਲੈਲ ਫਿਲਟਰ ਨਵਾਂ ਲਾਇਆ।
ਅੱਛਾ, ਆਹ ਵੀ ਨਵਾਂ ਲਾਇਆ।
ਹੁਣ ਮੈਂ ਸਲਾਈ ਕੱਢ ਕੇ ਵੀ ਚੈੱਕ ਕਰਾਦਾ ਤੇਰੀ ਐਡ ਤੇ ਵੀ।
ਠੀਕ ਆ ਜੀ।
ਐ ਨਾ ਕਹਦੀ ਵੀ ਬਾਈ ਖਣੀ ਉਹੀ ਕਹੀ ਜਾਂਦਾ।
ਨਹੀਂ, ਨਹੀਂ, ਨਹੀਂ,
ਲੈ ਮੇਰਾ ਵੀਰ ਹੁਣ ਕੈਮਰਾ ਮਾਰਦੀ ਤੇ ਤੂੰ ਵੀ ਚੈੱਕ ਕਰ ਲਾ ਬਈ ਵਾਕਈ ਨਵਾਂ ਤੇਲ ਆ।
ਨਹੀਂ ਨਹੀਂ, ਬਿਲਕੁਲ ਬਾਈ ਯਾਰ, ਆਹ ਤਾਂ ਨਵਾਂ ਹੀ ਪਿਆ।
ਸਾਰੇ ਟਰੈਕਟਰਾਂ ਦੀ ਸਰਵਿਸ ਆਪਣੀ ਨਵੀਂ।
ਲਓ ਬਈ ਮਿੱਤਰੋ, ਇੰਨੀ ਗਾਰੰਟੀ ਬਾਈ ਕੋਈ ਵੀ ਨਹੀਂ ਨਹੀਂ ਦਿੰਦਾ।
ਘਿਓ ਵਰਗਾ ਤੇਲ ਆ। ਕੋਈ ਨਹੀਂ ਨਾ ਦਿੰਦਾ। ਇਹ ਮੇਰਾ ਜਿਹੜਾ ਬਾਈ 35 3600 ਰੁਪਿਆ ਲੱਗਦਾ ਮੇਰਾ ਲਾਇਆ ਹੁੰਦਾ ਲਿਆ ਕੇ।
ਠੀਕ ਆ।
ਹਾਂ, ਸਰਵਿਸ ਡੀਜ਼ਲ ਫਿਲਟਰ ਨਵੇਂ ਹੁੰਦੇ ਆ, ਮੁਗਲੈਲ ਫਿਲਟਰ ਸ਼ੌਂਕ ਆ ਬਾਈ ਯਾਰ, ਗਾਹਕ ਜਾ ਕੇ ਐ ਨਾ ਕਹਵੇ, ਲਾਂਭੇ ਨਾ ਦਵੇ ਵੀ ਰਾਹ ਦੇ ਵਿੱਚ ਹੌਂਕਾ ਮਾਰਨ ਲੱਗ ਗਿਆ, ਡੀਜ਼ਲ ਫਿਲਟਰ ਬੰਦ ਨਿਕਲ ਗਏ, ਮੁਗਲੈਲ ਜਾਂ ਸਰ ਬਦਲਾਉਣਾ ਪਿਆ।
ਜਾਣੀ ਕਿ ਆਪਾਂ ਨੂੰ ਸ਼ੌਂਕ ਹੀ ਆ। ਆਪਾਂ ਨੂੰ ਕੋਈ
ਉਹ ਚੀਜ਼ਾਂ ਆਪਾਂ ਬਾਈ ਕੱਚ ਕੱਢਦੇ ਆ ਯਾਰ।
ਆਪਣਾ ਮਤਲਬ ਲੁੱਟਣ ਵਾਲਾ ਕੰਮ ਨਹੀਂ।
ਹਜੇ ਤੱਕ ਨਾ ਫੇਸ ਬਾਈ ਏਜੰਸੀ ਦੇ ਫੇਸਾਂ ਵਾਲੀ ਡੱਬੀ ਐ। ਇਹ ਨਾਲ ਦੇ ਫੇਸ ਸਾਰੇ ਚੱਲਦੇ ਆ ਜੀ।
ਅੱਛਾ, ਆਹ ਸਾਰੇ ਚੱਲਦੇ।
ਜੇ ਕੋਈ ਫੇਸ ਉੱਡ ਗਿਆ, ਕੋਈ ਲਾਈਟ ਖੜੂਗੀ, ਸੈਲਫ ਚੱਕਣੋਂ ਹਟੂ। ਹਜੇ ਫੇਸਾਂ ਵਾਲੀ ਡੱਬੀ ਚੱਲੀ ਜਾਂਦੀ ਆ।
ਨਾਲ ਚੱਲੀ ਜਾਂਦੀ। ਠੀਕ ਹੈ।
ਸਟੀਅਰਿੰਗ ਦੇ ਵਿੱਚ ਭੋਰਾ ਪਲੇ ਨਹੀਂ ਲੈ, ਭੋਰਾ ਵੀ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਟਰੈਕਟਰ ਐਨ ਕੱਲੀ ਕੱਲੀ ਚੀਜ਼ ਬਾਰੇ ਜਾਣੂ ਕਰਵਾਤਾ ਬਾਈ ਨੇ।
ਜਿੰਨਾ ਹਲਾਏਗਾ ਉਨੇ ਟਾਇਰ ਹਲਾਉਂਦਾ ਮੂਹਰੋਂ ਟਰੈਕਟਰ। ਹਾਂ।
ਤੇ ਆ ਸੀਟ ਬਾਈ ਅੱਗੇ ਪਿੱਛੇ ਲਈ ਕਿ ਦੂਜੀ?
ਹਾਂ ਵੀਰੇ, ਸੀਟ ਹੋ ਜਾਂਦੀ ਹੈ ਗਾਂਹ ਪਿਛਾਂਹ ਜੀ ਇਹ।
ਠੀਕ ਆ, ਠੀਕ ਆ।
ਤੇ ਬਾਕੀ ਆ ਇੰਡੀਕੇਟਰ ਤੇ ਜਾਲੀਆਂ ਜੂਲੀਆਂ।
ਅੱਛਾ।
ਆ ਸਪੋਰਟਾਂ ਵੇਖੋ ਛਤਰੀ ਨੂੰ ਮੂਹਰੇ। ਇਹਦੇ ਮਗਰਾੜ ਬਾਈ ਜੀ ਬਚੇ ਤਾਈਓ ਆ ਇਹ ਟੁੱਟਣ ਭੱਜਣ ਤੋਂ।
ਹਾਂ, ਬਿਲਕੁਲ।
ਇਹਦੇ ਸਪੋਰਟਾਂ ਲੱਗੀਆਂ ਮੂਹਰੇ।
ਸਪੋਰਟਾਂ ਲੱਗੀਆਂ।
ਸਪੋਰਟਾਂ ਲੱਗੀਆਂ ਕਰਕੇ ਇਹਦੇ ਮਗਰਾੜ ਬੇਦਾਗ ਪਏ ਆ ਇਹ।
ਬੇਦਾਗ ਪਏ ਆ ਹਨਾ ਬਾਈ, ਮਗਰਾੜ ਮਗਰੂੜ ਬਿਲਕੁਲ ਬਾਈ ਅੰਦਰੋਂ ਸਾਰੇ ਸਾਫ਼ ਪਏ
ਇਹ ਆ ਵੀ ਇਹਦੀ ਕਾਪੀ ਕੰਪਿਊਟਰ ਵਾਲੀ ਹੈ, ਚਿੱਪ ਵਾਲੀ।
ਅੱਛਾ, ਠੀਕ ਆ ਜੀ।
ਉਹਦਾ ਵੱਟਾ 15,000 ਦਾ।
ਹਾਂ, ਬਿਲਕੁਲ।
ਨਹੀਂ, ਇਹ ਮਾਡਲ ਦੀ ਕਾਪੀ ਜਲਦ ਵਾਲੀ ਹੁੰਦੀ ਹੈ। ਉਹ ਬੰਦੇ ਨੇ ਉਹਦੀ ਪਾਸਿੰਗ ਕਰਾ ਕੇ ਇਹਦੀ ਕਾਪੀ ਕੰਪਿਊਟਰ ਵਾਲੀ ਕਢਾਈ ਵੀ ਸੀਗੀ।
ਠੀਕ ਹੈ ਜੀ। ਓਕੇ ਜੀ, ਠੀਕ ਆ।
ਪਹਿਲੀ ਪਾਰਟੀ ਦਾ ਬਾਈ PB 27। ਉਹ ਏਰੀਆ ਬਾਈ ਤੁਹਾਨੂੰ ਪਤਾ ਰੱਜਿਆ ਦਾ ਏਰੀਆ ਜੀ।
ਅੱਛਾ ਜੀ। ਬਿਲਕੁਲ ਬਿਲਕੁਲ।
ਆਪਣੇ ਏਰੀਆ ਤੋਂ ਕੰਮ ਲੈਂਦੇ ਆ ਲੋਕ।
ਲੈਂਦੇ ਆ, ਬਿਲਕੁਲ ਬਾਈ।
ਉਹ ਏਰੀਆ ਬਾਈ ਸ਼ੌਂਕੀ ਏਰੀਆ। ਟਰੈਕਟਰ ਬਹੁਤ ਸੰਭਾਲ ਨਾਲ ਰੇਲੇ ਕੰਮਾਂ ਤੇ ਚੱਲਿਆ ਵਾ ਇਹ।
ਬਹੁਤ ਸਾਫ਼ ਆ ਓਰੀਜਨਲ ਆ ਸਾਰਾ, ਮਤਲਬ ਵੀ ਆ ਜਿਵੇਂ ਪੇਂਟ ਫੇਟ ਫੂਟ ਹੋਇਆ ਆਪਾਂ ਉਵੇਂ ਹੀ ਛੱਡਿਆ ਸਾਰਾ ਕੁਝ।
ਨਿਸ਼ਾਨੀਆਂ ਰੀਜਨਲ ਦੀਆਂ। ਰੀਜਨਲ ਹੈ, ਗਾਹਕ ਨੂੰ ਇਹ ਚੀਜ਼ ਦੱਸਣ ਦੀ ਲੋੜ ਨਹੀਂ, ਗਾਹਕ ਵੀ ਬਾਈ ਦਾ ਟਰੈਕਟਰ ਵਾਕਈ ਰੀਜਨਲ ਹੈ ਯਾਰ।
ਉਵੇਂ ਹੀ ਛੱਡਤਾ। ਇਹ ਅਗਲੇ ਨੂੰ ਮਹਿਸੂਸ ਨਾ ਹੋਵੇ ਵਾਕਈ ਓਰੀਜਨਲ ਆ, ਬਿਲਕੁਲ ਬਿਲਕੁਲ। ਕਿੰਨਾ ਮਾਡਲ ਸੀਗਾ ਜੀ ਇਹ?
ਮਾਡਲ 1999 ਵੀਰੇ।
ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਆਪਣੀ ਹੈਗੀ ਆ 2,15,000 ਰੁਪਈਆ ਵੀਰੇ।
ਠੀਕ ਆ ਜੀ।
ਜੇ ਕੋਈ ਤੁਹਾਡੀ ਐਡ ਤੇ ਆਪਣੇ ਕੋਲੇ ਵੀਰ ਪਹੁੰਚਦਾ, ਠੀਕ ਆ, ਡਿਸਕਾਊਂਟ ਅੱਜ ਮੈਂ ਤੈਨੂੰ ਚੱਲਦੀ ਐਡ ਤੇ ਦੇਈ ਜਾਣੇ ਆ।
ਹਾਂਜੀ, ਠੀਕ ਆ ਜੀ।
ਕਿੰਨਾ ਕੁ ਡਿਸਕਾਊਂਟ ਦੇ ਦੇਗੇ ਤੂੰ ਦੱਸ ਦੇ, ਫੇਰ ਵੀ ਤੂੰ ਸਾਡਾ ਭਰਾ ਸਾਡੇ ਕੋਲੇ ਚੱਲ ਕੇ ਆਇਆ।
15,000 ਰੁਪਏ ਛੱਡ ਦੋ।
15 ਦਾ?
ਹਾਂ।
20,000 ਦਾ ਡਿਸਕਾਊਂਟ ਦਿੱਤਾ ਜੀ।
20,000, ਪੰਜ ਹੋਰ ਛੱਡ।
1,95,000 ਰੁਪਏ ਦਾ ਟਰੈਕਟਰ।
1,95,000 ਚ।
ਹਾਂ।
ਲਓ ਮਿੱਤਰੋ, ਆਪਾਂ ਤਾਂ 15 ਹੀ ਕਹੇ, ਬਾਈ ਨੇ 5000 ਹੋਰ ਛੱਡਤਾ।
ਤੂੰ ਸਾਡੇ ਕੋਲੇ ਅੱਜ ਪਹਿਲੀ ਵਾਰ ਆਇਆ, ਸਾਡਾ ਭਰਾ ਤੂੰ।
ਠੀਕ ਹੈ ਜੀ, ਠੀਕ ਹੈ ਜੀ।
ਤੇਰੇ ਮੂੰਹ ਨੂੰ ਪੰਜ ਹੋਰ ਛੱਡਿਆ।
ਪੰਜ ਹੋਰ ਠੀਕ ਹੈ ਜੀ।
ਮਣ ਦੋ ਦਾ ਸੀ। ਪੰਜ ਤੇਰੇ ਮੂੰਹ ਨੂੰ ਛੱਡਿਆ ਹੋਰ।
ਲਓ ਮਿੱਤਰੋ, ਆਪਣੇ ਕਹਿਣ ਤੇ 5000 ਰੁਪਇਆ ਬਾਈ ਨੇ ਡਿਸਕਾਊਂਟ ਹੋਰ ਲਾਤਾ ਤੇ ਮਤਲਬ ਕਹਿੰਦਾ ਕੁੱਲ 20,000 ਰੁਪਇਆ ਡਿਸਕਾਊਂਟ ਹੋ ਗਿਆ ਨਾ।
ਡਿਸਕਾਊਂਟ ਹੋ ਗਿਆ, ਹਾਂ।
ਠੀਕ ਹੈ ਜੀ, 1,95 ਦਾ ਦੇ ਦਾਂਗੇ।
1,95 ਦਾ ਦੇ।
ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ, ਐਨ ਕੋਕਾ ਪੀਸ ਆ, ਕੱਲੀ ਕੱਲੀ ਚੀਜ਼ ਬਾਰੇ ਸਾਰਾ ਜਾਣੂ ਕਰਵਾਤਾ ਬਾਈ ਨੇ। ਟਰੈਕਟਰ ਠੀਕ ਹੈ ਜੀ।
ਮੋਬਾਈਲ ਨੰਬਰ ਆਪਾਂ ਦੱਸਾਂਗੇ ਕੋਈ ਨਹੀਂ, ਜਿਹੜੇ ਨੰਬਰ ਤੇ ਆਪਣੇ ਨਾਲ ਸੰਪਰਕ ਕਰਨਾ ਗਾਹਕਾਂ ਨੇ।
ਹਾਂਜੀ ਹਾਂਜੀ ਹਾਂਜੀ, ਇੱਕ ਵਾਰੀ ਬੋਲ
ਮੋਬਾਈਲ ਨੰਬਰ ਮੈਂ ਬੋਲ ਹੀ ਦਿੰਦਾ ਵੀਰੇ। ਜੇ ਕਿਸੇ ਵੀ ਵੀਰ ਨੇ, ਜਿਹੜੇ ਟਰੈਕਟਰਾਂ ਦੀ ਮੈਂ ਐਡ ਪਾਉਂਗਾ ਚਾਰਾਂ ਦੀ, ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਹੈ।
ਠੀਕ ਹੈ ਜੀ।
9417581582। ਪਿੰਡ ਮੇਰਾ ਸੁਖਾਨੰਦ, ਭਾਈ ਭਗਤ ਦੇ ਨੇੜੇ ਪਿੰਡ ਆ ਸੁਖਾਨੰਦ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਠੀਕ ਹੈ।
9417581582 ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ।
ਕਰ ਸਕਦੇ ਆ, ਠੀਕ ਹੈ ਜੀ।
ਅੱਗੇ ਆਪਾਂ ਜਾਣਕਾਰੀ ਦਿੰਦੇ ਆ 855।
855 ਬਾਰੇ, ਠੀਕ ਹੈ ਜੀ।
855, 1996 ਮਾਡਲ।
ਇਹ 1996?
1996।
ਠੀਕ ਆ ਜੀ।
ਇਹ ਤੇ ਤਾਂ ਬਾਈ ਰੁਪਈਏ ਲਾਉਣ ਵਾਲੀ ਬੰਦੇ ਦੀ ਨਾ ਵੀ ਬੁਲਾਈ ਪਈ ਹੈ ਯਾਰ।
ਅੱਛਾ ਜੀ। ਠੀਕ ਆ ਜੀ।
ਹੁਣ ਤੈਨੂੰ ਮੈਂ ਮੂਹਰੋਂ ਹੀ ਗਲਾਉਣ ਲੱਗ ਗਿਆ ਨਾ, ਇਹਦੇ ਪੈਸੇ ਲੱਗੇ।
ਬਿਲਕੁਲ ਜੀ।
ਲਿਫਟ ਪੰਪ ਬਾਹਰ ਕੱਢਿਆ ਇਹਦਾ।
ਅੱਛਾ, ਆਹ ਲੈਫਟ
ਇਹ ਲਿਫਟ ਪੰਪ ਇਹਨਾਂ ਦਾ ਅੰਦਰ ਹੁੰਦਾ, ਕਲੱਚ ਨੱਪ ਕੇ ਲਿਫਟ ਨਹੀਂ ਚੱਕਦੇ ਹੁੰਦੇ।
ਬਿਲਕੁਲ ਬਿਲਕੁਲ।
ਇਹ ਲਿਫਟ ਪੰਪ ਬਾਹਰ ਕੱਢ ਕੇ ਕਲੱਚ ਨੱਪੀ ਰੱਖ, ਲਿਫਟ ਜਿਵੇਂ ਮਰਜ਼ੀ ਚਕਾਈ ਜਾ।
ਠੀਕ ਆ ਜੀ।
ਠੀਕ ਹੈ।
ਤੇ
ਇਹ ਤੇ ਖਰਚਾ ਆ ਜਾਂਦਾ 15-18,000 ਰੁਪਈਆ।
ਬਿਲਕੁਲ।
ਉਹ ਲੱਗਿਆ ਵਾ।
ਉਹ ਲੱਗਿਆ ਹੋਇਆ।
ਠੀਕ ਆ, ਟਾਇਰਾਂ ਦੀ ਗੱਲ ਕਰਗੇ।
ਠੀਕ ਆ ਜੀ।
ਮੂਹਰਲੇ ਕੰਪਨੀ ਦੇ ਟਾਇਰ ਜੇਕੇ ਦੇ।
ਅੱਛਾ, ਜੇਕੇ ਦੇ ਟਾਇਰ।
ਹਾਂ।
ਠੀਕ ਆ ਜੀ।
ਇਹ ਟਾਇਰ ਪਏ ਆ 65 ਤੋਂ 70 ਪੈਸੇ।
ਹੈਗੇ ਆ ਜੀ।
ਮਗਰਲੇ ਟਾਇਰਾਂ ਦੀ ਗੱਲ ਕਰਗੇ, ਸਹੀ ਗੁੱਡੀ ਟਾਇਰਾਂ ਦੀ 65 ਪੈਸੇ।
65 ਪੈਸੇ, ਠੀਕ ਹੈ ਜੀ।
65 ਪੈਸੇ। ਇੱਕ ਵਾਰੀ ਕੈਮਰਾ ਮਾਰ ਕੇ ਤਾਂ ਚੈੱਕ ਕਰਾ ਦੇ, ਜੋ ਹੁੱਡ ਵਗੈਰਾ, ਛਤਰੀ ਵਗੈਰਾ ਤੇ ਜੋ ਪੇਟੀ ਡੈਕ ਸੈਟ ਲੱਗਿਆ ਸਿਸਟਮ ਇਹ।
ਓਕੇ ਜੀ।
ਚੱਲਦਾ।
ਇਹ ਚੱਲਦਾ ਸਾਰਾ।
ਦਿਖਾਵਾ ਨਹੀਂ।
ਦਿਖਾਵਾ ਨਹੀਂ।
ਚੱਲਦਾ ਇਹ।
ਠੀਕ ਆ ਜੀ।
ਚੱਲਦਾ ਹੀ ਦਵਾਂਗੇ।
ਚੱਲਦਾ ਹੀ ਦਵਾਂਗੇ।
ਲਾਉਣਾ ਕੁਛ ਨਹੀਂ।
ਕੋਈ ਓਹਲਾ ਨਹੀਂ ਹੈ ਨਾ?
ਕੋਈ ਲਾਉਣਾ ਨਹੀਂ।
ਮਗਰਾੜ ਮਰੂੜ।
ਚੈੱਕ ਕਰਾ ਦੀ ਮੇਰਾ ਬਾਈ, 6 ਝਰੀ ਹੈ।
ਅੱਛਾ, 6 ਝਰੀ ਟਰੈਕਟਰ।
ਡਬਲ ਕਲੱਚ ਕੀਤਾ ਵਾ।
ਲਓ ਮਿੱਤਰੋ, 6 ਝਰੀ ਟਰੈਕਟਰ।
ਆਹ ਵੇਖ ਲਓ, ਪੀਟਕੋ ਵਾਲੇ 6 ਝਰੀ ਕੀਤਾ ਵਾ।
ਹਾਂ।
ਤੇ ਡਬਲ ਕਲੱਚ ਕੀਤਾ ਵਾ।
ਡਬਲ ਕਲੱਚ ਹੈ ਨਾ?
ਹਾਂ, 6 ਝਰੀ ਡਬਲ ਕਲੱਚ। ਬਹਿਣ ਵਾਲੀ ਸੀਟ ਵੇਖ ਲਾ, ਨਵੀਂ।
ਠੀਕ ਆ।
ਨਵੀਂ ਹੈ ਨਾ?
ਹਾਂ।
ਨਵੀਂ ਸੀਟ ਲੱਗੀ ਆ। ਸਟੀਅਰਿੰਗ ਵੀਲ 14-15 ਮਾਡਲ ਦੇ ਆਉਂਦਾ, ਇਹ ਸ਼ੌਂਕ ਨਾਲ ਵੱਡਾ ਪਾਇਆ।
ਸ਼ੌਂਕ ਨਾਲ ਵੱਡਾ ਪਾਇਆ।
855 ਵਾਲਾ ਉੱਚੇ ਮਾਡਲ ਵਾਲਾ ਵੀਲ ਪਾਇਆ ਵਾ ਇਹ।
ਹਾਂ, ਠੀਕ ਆ ਜੀ।
ਠੀਕ ਆ।
ਠੀਕ ਆ।
ਮੈਂ ਨਾ ਵੀ ਇਹ ਤਾਂ ਤੈਨੂੰ ਮੈਂ ਪੈਸੇ ਗਿਣਾਈ ਆ ਨਾ, ਤੂੰ ਮੰਨੀ ਜਾਏਂਗਾ ਵੀ ਲੱਗੇ ਆ, ਲੱਗੇ ਆ। ਹੁਣ ਇੱਧਰ ਦੀ ਹੋ ਜਾ, ਤੈਨੂੰ ਮੈਂ ਹੋਰ ਗਿਣਾਉਣਾ ਪੈਸੇ।
ਠੀਕ ਆ ਜੀ।
ਠੀਕ ਹੈ, ਤੂੰ ਆਪ ਮੰਨੇਗਾ ਵੀ ਠੀਕ ਆ, ਜਿਹੜੀਆਂ ਗੱਲਾਂ ਬੋਲਦੇ ਆ ਪੈਡ ਤੇ।
ਬਿਲਕੁਲ।
ਤੁਹਾਡਾ ਚੈਨਲ ਬਹੁਤ ਵੱਡਾ ਵੀਰੇ, ਉਨੀ ਗੱਲ ਬੋਲੀ ਜਾਂਦੀ ਹੈ ਜਿੰਨੀ ਗੱਲ ਨਿਕਲੇ ਆ।
ਨਹੀਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਨੰਬਰ ਪਲੇਟਾਂ ਹਜੇ ਨਾਲ ਦੀਆਂ ਟਰੈਕਟਰ ਦੀਆਂ, ਕੋਈ ਕੋਈ ਗਵਾਚੀਆਂ ਨਹੀਂ।
ਆਹ ਨਾਲ ਦੀਆਂ ਪਲੇਟਾਂ ਹੈ। ਠੀਕ ਆ ਜੀ।
ਹੁਣ ਤੈਨੂੰ ਮੈਂ ਉਦੋਂ ਗਾਂਹ ਚੈੱਕ ਕਰਾਉਣਾ।
ਖੋਲ ਕੇ ਦਿਖਾ, ਹਾਂਜੀ।
ਆਹ ਰੇਡੀਏਟਰ ਮਾਰੀ ਨਿਗਾ, ਉੱਚੇ ਮਾਡਲ ਦਾ ਰੇਡੀਏਟਰ ਲੱਗਿਆ।
ਉੱਚੇ ਮਾਡਲ ਦਾ ਲੱਗਿਆ ਹੈ।
ਨਵੇਂ ਮਾਡਲ ਵਾਲਾ।
ਜਮਾਂ ਨਵਾਂ।
ਨਵਾਂ। ਇੰਜਨ ਗੇਅਰ ਦੀ ਇਹ ਗਾਰੰਟੀ ਆਪਣੀ।
ਠੀਕ ਆ ਜੀ।
ਸੌਦਾ ਟੁੱਕ ਕੇ 100 ਰੁਪਿਆ ਸਾਈ ਦੇ ਦੇ ਗਾਹਕ ਪਹਿਲੋਂ।
ਠੀਕ ਆ ਜੀ।
ਵਾਹਣ ਵਾਹ ਕੇ ਜਦੋਂ ਤਸੱਲੀ ਹੋ ਗਈ, ਫੇਰ ਮੈਨੂੰ ਪੈਸੇ ਦੇ ਦੇ।
ਠੀਕ ਆ ਜੀ। ਲਓ ਵੀ ਮਿੱਤਰੋ, 101% ਗਾਰੰਟੀ ਕਹਿਣ ਦਾ ਮਤਲਬ ਹੈ ਨਾ।
ਇੰਨੀ ਗਾਰੰਟੀ ਦਾ ਕੋਈ ਦਿੰਦਾ। ਫੁੱਲ ਗਾਰੰਟੀ ਹੈ ਟਰੈਕਟਰ ਦੀ।
ਲਓ ਮਿੱਤਰੋ, ਦੇਖ ਸਕਦੇ, ਚੈੱਕ ਕਰ ਸਕਦੇ ਐਨ ਕੱਲੀ ਕੱਲੀ ਚੀਜ਼ ਤੁਸੀਂ।
ਆਹ ਪਲੇਟ ਉਧਰਲੇ ਪਾਸੋਂ ਬਦਲੀ ਜਾਂਦੀ ਆ, ਫੇਰ ਪੰਪ ਬਾਹਰ ਨਿਕਲਦਾ, ਦੇਖ ਲਾ।
ਹਜੇ ਤੇ ਰੰਗ ਨਹੀਂ ਵੱਜਿਆ ਪਲੇਟ ਤੇ, ਇਹ।
ਉਵੇਂ ਪਈ
ਪਰਲੇ ਪਾਸੋਂ ਪਲੇਟ ਬਦਲ ਕੇ, ਇਧਰਲੇ ਪਾਸੇ ਸਾਰੀ ਪਲੇਟ ਬਦਲ ਕੇ ਫੇਰ ਲਿਫਟ ਪੰਪ ਬਾਹਰ ਨਿਕਲਦਾ।
ਫੇਰ ਬਾਹਰ ਨਿਕਲਦਾ ਹਨਾ?
ਹਾਂ।
ਠੀਕ ਆ ਜੀ।
ਪੈਸੇ ਤਾਂ ਬਹੁਤ ਜ਼ਿਆਦੇ ਇੱਥੇ ਟਰੈਕਟਰ ਤੇ ਲੱਗੇ। ਇੰਜਨ ਗੇਅਰ ਦੀ ਆਪਣੀ ਇਹ ਟਰੈਕਟਰ ਦੀ ਵੀਰੇ ਫੁੱਲ ਗਾਰੰਟੀ।
ਠੀਕ ਆ ਬਾਈ ਜੀ, ਰੰਗ ਰੁੰਗ ਦੀ ਜੇ ਗੱਲ ਕਰੀਏ ਆਪਾਂ?
ਰੰਗ ਵੀਰੇ ਸਾਰਾ ਟਰੈਕਟਰ ਦਾ ਕੰਮ ਹੋ ਕੇ ਟਰੈਕਟਰ ਫੁੱਲ ਤਿਆਰ ਹੋਇਆ ਵਾ ਇਹ।
ਫੁੱਲ ਤਿਆਰ ਹੋਇਆ।
ਫੁੱਲ ਤਿਆਰ, ਝਰਦਾ ਹੋਇਆ, ਘੁਲਿਆ ਮਿਲਿਆ ਪਿਆ ਇਹ। ਇਹ ਨਵਾਂ ਨਹੀਂ ਹੋਇਆ, ਇਹ ਨਵਾਂ ਹੋਇਆ ਹੁੰਦਾ ਟੱਕ ਟਕਈਏ ਨਹੀਂ ਪੈਣੀ ਸੀ ਇਹ ਚ। ਜਿੱਥੋਂ ਕਿਤੇ ਲਹਿ ਗਿਆ ਰੰਗ, ਜਿਵੇਂ ਹੁਣ ਆਹ ਚੜ੍ਹਨ ਦੇ ਨਾਲ ਆਹ ਜੋੜਿਆਂ ਨਾਲ ਰੰਗ ਲਹਿ ਗਿਆ। ਇੱਥੇ ਆਪਾਂ ਜੋੜੇ ਰੱਖਦੇ ਆ, ਪੈਰਾਂ ਨਾਲ ਲਹਿ ਗਿਆ, ਲਹਿ ਗਿਆ। ਇਹ ਸਾਰਾ ਟਰੈਕਟਰ ਦਾ ਕੰਮ ਹੋ ਕੇ ਬੰਦੇ ਨੇ ਸ਼ੌਂਕ ਨਾਲ ਤਿਆਰ ਕਰਾਇਆ ਸੀ।
ਜਾਣੀ ਕਿ ਸ਼ੌਂਕ ਨਾਲ ਤਿਆਰ ਕਰਵਾਇਆ ਸੀ, ਠੀਕ ਆ ਜੀ।
ਤੇ ਆਪਾਂ ਤੋਂ ਟਰੈਕਟਰ ਵੱਡਾ ਵੱਡਾ ਅਰਜਨ ਟਰੈਕਟਰ ਲੈ ਗਿਆ ਬਾਈ।
ਅੱਛਾ, ਅਰਜਨ ਲੈ ਗਏ।
ਅਰਜਨ ਲੈ ਗਏ ਵੱਡਾ ਟਰੈਕਟਰ। ਹੁਣ ਤੈਨੂੰ ਪਤਾ ਯਾਰ ਸੁਪਰ ਸੀਡਰ ਤੇ ਲਾਉਣਾ ਸੀਗਾ, ਉਹ ਵੱਡੇ ਟਰੈਕਟਰ ਦੀ ਮੰਗ ਸੀਗੀ, ਵੱਡਾ ਟਰੈਕਟਰ ਲੈ ਗਏ, ਆਪਾਂ ਇਹ ਟਰੈਕਟਰ ਕੱਟ ਲਿਆ ਵਿੱਚ।
ਇਹ ਕੱਟ ਲਿਆ ਵਿੱਚ।
ਇਹ ਆਪਾਂ ਕੱਟ ਲਿਆ।
ਠੀਕ ਆ ਜੀ। ਤੇ ਆਹ ਸਿਸਟਮ ਸੁਸਟਮ ਬਾਈ
ਜੋ ਯੂ ਲੱਗੀ ਆ, ਜੋ ਸਿਸਟਮ ਲੱਗਿਆ, ਇਹ ਚੱਲਦਾ, ਧਮਕ ਧੁਮਕ ਪੂਰੀ ਸਿਰਾ ਇਹਦੀ।
ਬੇਸ ਬੂਸ ਐਨ ਪੂਰੀ ਗੱਲਬਾਤ ਆ, ਕਹਿਣ ਦਾ ਮਤਲਬ।
ਇਹ ਆਪਾਂ ਨਾਲ ਦੇਵਾਂਗੇ।
ਠੀਕ ਆ, ਠੀਕ ਆ। ਹਾਂ ਬਾਈ, ਸਟੀਅਰਿੰਗ ਸਟੂਰਿੰਗ ਹੈ ਐਨ ਪੂਰੀ, ਐਨ ਗੱਲਬਾਤ ਹੈਗੀ ਆ।
ਨਾ ਯਾਰ, ਪੂਰੀ ਸਿਰਾ ਕਰਾਇਆ ਬਾਈ।
ਮਰਾੜ ਮਰੂੜ ਬਹੁਤ ਸਾਫ ਪਿਆ ਹਨਾ ਵੀਰੇ?
ਟਰੈਕਟਰ ਵੀ ਬਾਈ ਕੋਕਾ ਪੀਸ ਆ ਯਾਰ।
ਡਬਲ ਕਲੱਚ ਆ ਹਨਾ?
ਹਾਂ।
ਇਹ 96 ਮਾਡਲ ਆ ਜੀ?
96।
ਇਹਦੀ ਕੀ ਡਿਮਾਂਡ ਕਰਦੇ ਵੀਰੇ?
ਕਲੱਚ, 6 ਝਰੀ, ਰੇਟ ਤਾਂ ਇਹਦਾ ਕੁਝ ਵੀ ਨਹੀਂ, ਮੇਰਾ ਰੂੰਗੇ ਦੇ ਮੁੱਲ ਹੀ ਜੀ ਦੇਣਾ ਇਹ।
ਠੀਕ ਆ ਜੀ।
1,75,000 ਰੁਪਿਆ ਰੇਟ ਆ ਮੇਰਾ।
ਠੀਕ ਆ ਜੀ।
ਇਹ ਤੇ ਡਿਸਕਾਊਂਟ ਦੇ ਦਿੰਨੇ ਆਪਾਂ।
ਕਿੱਥੋਂ ਤੱਕ ਕਿੱਥੋਂ ਤੱਕ ਛੱਡੋਗੇ?
ਚੱਲ ਹੁਣ ਤੂੰ ਅੱਜ ਆਇਆ, ਮੈਂ ਤੈਨੂੰ ਸਾਰੇ ਟਰੈਕਟਰਾਂ ਦੇ ਡਿਸਕਾਊਂਟ ਦੇ ਕੇ ਹੀ ਤੋਰੂੰਗਾ।
<laughs> ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਇਹ ਹੁਣ ਛੋਟੇ ਜਿਹੇ ਮੁੱਲ ਦਾ, ਡਿਸਕਾਊਂਟ ਆਪੇ ਵੱਡੇ ਦੇ ਦਿੰਨੇ ਆ।
ਹਾਂ, ਬਿਲਕੁਲ ਚਾਹੀਦਾ।
1 ਲੱਖ 60,000 ਦਾ ਟਰੈਕਟਰ ਦੇ ਦੇ ਜਾ।
160 ਦਾ?
160।
ਆਹ ਟਰੈਕਟਰ।
15,000 ਰੁਪਏ ਦਾ ਡਿਸਕਾਊਂਟ ਦਿੱਤਾ।
ਲਓ ਵੀ ਮਿੱਤਰੋ, 1,60,000 ਰੁਪਏ ਦਾ। ਤੇ ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਵੀ ਦਿਖਾਤੀ ਆ।
ਉੱਚੇ ਉੱਚੇ ਮਾਡਲ।
6 ਝਰੀ ਹੈ, ਡਬਲ ਕਲੱਚ ਹੈ ਟਰੈਕਟਰ ਹਨਾ। ਤੇ ਬਾਈ, ਆ ਸਿਸਟਮ
ਤੇ ਆਹ ਸਿਸਟਮ ਵਗੈਰਾ ਵੇਖ ਲੈ। ਇਹ ਮੈਂ ਬਾਹਲਾ ਨਹੀਂ ਕਹਿੰਦਾ, 10-12,000 ਦਾ ਸਿਸਟਮ ਆ ਯੂ ਸਮੇਤ, ਯੂ ਸਮੇਤ।
ਯੂ ਸਮੇਤ ਹੀ।
ਆਪਾਂ ਆਈਂ ਦੇ ਦਾਂਗੇ ਸਾਰਾ ਕੁਛ।
ਆਈਂ ਦੇ ਦੇਣਾ ਸਾਰਾ ਕੁਝ।
ਲਾਉਣਾ ਕੁਛ ਨਹੀਂ।
ਰੇਟ ਬਾਈ ਬਹੁਤ ਜਾਇਜ਼ ਰੱਖਤਾ ਨਾ।
ਕੱਲਾ ਕੱਲਾ ਇੰਡੀਕੇਟਰ ਚੱਲਦਾ ਟਰੈਕਟਰ ਦਾ ਬਾਈ, ਪੈਸੇ ਵੈਰ ਤੋਂ ਲੈ ਗਿਣਾਵਾਂ ਨਾ ਤੈਨੂੰ ਮੈਂ। ਆਹ ਦੇਖ, ਕਰਦਾ ਨਾ ਟੂੰ ਟੂੰ।
ਨਹੀਂ, ਬਿਲਕੁਲ।
ਮੈਂ ਨਾ ਯਾਰ, ਕੱਲੀ ਕੱਲੀ ਚੀਜ਼ ਟਰੈਕਟਰ ਦੀ ਚੱਲਦੀ ਆ ਹਜੇ ਨਾਲ।
ਹਾਂ ਹਾਂ, ਬਿਲਕੁਲ, ਕੋਕਾ ਪੀਸ ਆ ਟਰੈਕਟਰ।
ਰੱਜਵੇਂ ਰੁਪਏ ਲਾਏ ਆ, ਬੈਟਰੀ ਨਵੀਂ ਆ ਇਹਦੇ ਵਿੱਚ।
ਅੱਛਾ, ਬੈਟਰੀ ਨਵੀਂ, ਪਹਿਲੀ self start tractor.
Self start ਬਾਈ।
ਵਾਕਈ ਚੈੱਕ ਕਰਕੇ ਲਿਆ।
ਦਾ ਹਜੇ ਮਹੀਨੇ ਹੀ ਬਾਈ ਦੋ ਹੋਏ ਆ, ਵੇਖ ਲਾ, ਆ ਨਿਕਲ ਨਹੀਂ ਲੱਥਾ ਹਜੇ ਯਾਰ ਕਦੋਂ ਟਰੈਕਟਰ ਤੋਂ ਨਿਕਲ।
ਅੱਛਾ, ਉਵੇਂ ਹੀ ਆ ਹਨਾ?
ਉਵੇਂ ਹੀ ਪਿਆ ਹਜੇ ਸਾਰਾ ਕੁਝ।
ਲਓ ਮਿੱਤਰੋ, 15,000 ਰੁਪਏ ਡਿਸਕਾਊਂਟ ਇਹ ਟਰੈਕਟਰ ਵਿੱਚੋਂ ਲਾਤਾ ਬਾਈ ਨੇ। 1,60,000 ਰੁਪਏ ਦਾ ਟਰੈਕਟਰ ਆਹ ਲਿਜਾ ਸਕਦੇ ਹੋ ਤੁਸੀਂ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਤੇ ਆਜੋ ਵੀਰੇ, ਅੱਗੇ ਚੱਲਦੇ
ਹਾਂ। ਅੱਗੇ ਆਪਣੇ ਕੋਲ ਆ ਗਿਆ ਜੀ 265 DI ਜੀ।
ਠੀਕ ਆ ਜੀ।
265, ਨੰਬਰ ਪੰਜਾਬ।
ਪੰਜਾਬ ਨੰਬਰ ਹੈ। ਇਹਦੇ ਬਾਰੇ ਵੇਰਵਾ ਪਾਇਓ ਜੀ ਮਾੜਾ ਜਿਹਾ।
ਇਹ ਜੀ 1998 ਮਾਡਲ ਹੈ ਜੀ।
ਅੱਛਾ, ਇਹ 98 ਮਾਡਲ।
ਹਾਂ।
ਠੀਕ ਆ ਜੀ।
ਮਾਰਕਾ 97 ਦਾ।
ਅੱਛਾ ਜੀ।
ਕਾਪੀ 98 ਦੀ ਆ।
ਠੀਕ ਆ ਜੀ।
ਮੂਹਰਲੇ ਟਾਇਰ ਨਾਲ ਦੇ ਆ ਏਜੰਸੀ ਦੇ ਇਹਦੇ।
ਅੱਛਾ, ਆਹ ਨਾਲ ਦੇ ਟਾਇਰ ਆ।
ਆਪਾਂ ਕੋਈ ਗੱਲ ਨਹੀਂ, ਗਾਹਕ ਆਊਗਾ, ਇਹਦਾ ਮਾਰਕਾ ਵੀ ਚੈੱਕ ਕਰਾ ਦਾਂਗੇ। ਟਾਇਰ ਬਦਲੇ ਕਿਉਂ ਨਹੀਂ ਬਾਈ? ਤਾਂ ਇਹਨੂੰ ਨਹੀਂ ਬਦਲੇ ਵੀ, ਇਹ ਨਾਲ ਦੇ ਟਾਇਰ।
ਨਾਲ ਦੇ ਟਾਇਰ ਕਰਕੇ।
ਆਹ ਹਜੇ ਰੇਸ ਵਾਲੀ ਸੀਲ ਆ। ਇਹ 98 ਮਾਡਲ ਦੀਆਂ ਸੀਲਾਂ ਪੱਟੀਆਂ ਹੁੰਦੀਆਂ, ਸੀਲ ਉਵੇਂ ਪਈ ਆ ਜੀ।
ਅੱਛਾ, ਉਵੇਂ ਪਈ ਆ।
ਨਾਲ ਆਹ ਵੇਖ ਲਾ, ਜਿਹੜੇ 265 ਦੀਆਂ ਲੰਬਰ ਪਲੇਟਾਂ ਹਜੇ ਮਾਰ ਕੇ, ਇਹ ਵੀ ਨਾਲ ਦੀਆਂ ਉਵੇਂ ਪਈਆਂ ਜੀ।
ਇਹ ਵੀ ਉਵੇਂ।
ਤੇ ਰੀਜਨਲ ਦੀਆਂ ਨਿਸ਼ਾਨੀਆਂ ਆ ਪਈਆਂ ਤੇਰੇ ਮੂਹਰੇ।
ਹਾਂ, ਬਿਲਕੁਲ।
ਮਾੜਾ ਜਿਹਾ ਟੋਟਰੀਆਂ ਤੋਂ, ਵੱਖੀਆਂ ਤੋਂ ਬੱਗਾ ਨਿਕਲ ਗਿਆ। ਹੋਇਆ ਨਹੀਂ ਕਿਤੋਂ ਰੰਗ ਇਹ।
ਹੋਇਆ ਕਿਤੋਂ ਨਹੀਂ।
ਹੋਇਆ ਨਹੀਂ ਕਿਤੋਂ। ਰਿਮਾਂ ਦਾ ਕਿੰਨਾ ਸੋਹਣਾ।
ਆਹੀ ਚੀਜ਼ਾਂ ਤੋਂ ਬਾਈ ਪਤਾ ਲੱਗ ਜਾਂਦਾ ਵਾ ਵੀ ਪੇਂਟ ਮਾਰਿਆ ਜਾਂ ਨਹੀਂ ਮਾਰਿਆ, ਹਨਾ।
ਇੱਕ ਮੇਨ ਗੱਲ ਬਾਈ, ਇਹ ਲੋਹੇ ਦੇ ਚੁੱਲ੍ਹੇ ਵਾਲਾ ਇਹ। ਇੱਕ ਹੁੰਦਾ ਦੇਗੀ ਚੁੱਲ੍ਹੇ 'ਚ। ਜਦੋਂ ਦੇਗੀ ਚੁੱਲ੍ਹਾ ਚੱਕ ਕੇ ਤਾਂ ਤੋਂ ਟਰਾਲੀ ਤੇ ਵੱਜਦਾ ਟਰੈਕਟਰ, ਕਈ ਵਾਰੀ ਦੇਗੀ ਚੁੱਲ੍ਹਾ ਕਰੈਕ ਹੋ ਜਾਂਦਾ।
ਕਰੈਕ ਹੋ ਜਾਂਦਾ, ਇਹ ਲੋਹੇ ਦੇ ਚੁੱਲ੍ਹੇ ਵਾਲਾ।
ਇਹ ਲੋਹੇ ਦੇ ਚੁੱਲ੍ਹੇ ਵਾਲਾ ਇਹ। ਇਹਦੀ ਮੰਗ ਵੱਧ ਹੈ। ਇਹ ਲੋਹੇ ਦੇ ਚੁੱਲ੍ਹੇ ਵਾਲਾ।
ਠੀਕ ਆ, ਠੀਕ ਆ।
ਲੋਹੇ ਦਾ ਚੁੱਲ੍ਹਾ ਆ ਗਿਆ ਇਹ, ਹਾਂ।
ਠੀਕ ਆ।
ਇਹਨੂੰ ਕਹਿੰਦੇ ਆ ਲੋਹੇ ਦਾ ਚੁੱਲ੍ਹਾ।
ਅੱਛਾ, ਇਹਨੂੰ ਲੋਹੇ ਦਾ ਚੁੱਲ੍ਹਾ।
ਦੇਗੀ ਚੁੱਲ੍ਹਾ।
ਠੀਕ ਆ ਜੀ।
ਆਹ ਸੈਲਫ ਦੀਆਂ ਮੋਹਰਾਂ ਚੈੱਕ ਕਰਾਈਂ ਬਾਈ, ਨਾਲ ਦੀ ਸੈਲਫ ਆ ਟਰੈਕਟਰ ਦੀ ਹਜੇ।
ਅੱਛਾ, ਮੋਹਰਾਂ ਮੋਹਰਾਂ ਨਾਲ
ਮੋਹਰਾਂ ਦੀਆਂ ਆ, ਚਿੱਟਾਂ ਸਾਰੀਆਂ ਨਾਲ ਦੀਆਂ ਜੀ।
ਠੀਕ ਆ, ਠੀਕ ਆ।
ਹਾਂ। ਲਓ ਤੇ ਮਗਰਾੜ ਮਗਰੂੜ ਇਹਦੇ ਬਹੁਤ ਸੋਹਣੇ, ਰਿਮ ਰੂਮ ਤਾਂ ਹੀ ਪਏ ਆ ਬੇਗ।
ਹਾਂ, ਬਿਲਕੁਲ ਬਾਈ।
ਮੂਹਰਲੇ ਟਾਇਰ ਨਾਲ ਦੇ ਆ, ਮਗਰਲੇ ਟਾਇਰ ਦੁਬਾਰਾ ਪਾਏ ਆ। ਇਹ ਗੁੱਡੀਅਰ ਕੰਪਨੀ ਦੇ 90 ਪੈਸੇ ਟਾਇਰ।
ਕੰਪਨੀ ਦੇ ਟਾਇਰ ਆ।
ਗੁੱਡੀਅਰ ਕੰਪਨੀ ਦੇ, ਮੂਹਰਲੇ MRF ਦੇ ਆ।
ਮੂਹਰਲੇ MRF
ਤੇ ਠੀਕ ਆ ਜੀ। ਵਗੈਰਾ ਤੇ ਡੰਡਾ, ਫੱਟੀ, ਛਤਰੀ। ਆਪਣੇ ਟਰੈਕਟਰ ਨਾਲ ਇੱਕ ਗੱਲ ਹੋਰ ਆ, ਜੇ ਕੋਈ ਤੇਰੀ ਐਡ ਤੇ ਗਾਹਕ ਆਊ, ਆਪਣੇ ਟਰੈਕਟਰ ਨਾਲ ਨਗ ਪੂਰੇ ਮਿਲਣਗੇ।
ਨਗ ਪੂਰੇ ਮਿਲਣਗੇ।
ਇਹ ਨਹੀਂ ਗਾਹਕ ਕਹਿ ਸਕਦਾ ਫੱਟੀ ਹੈ ਨਹੀਂ, ਡੰਡਾ।
ਹਾਂ, ਹਾਂ।
ਪੂਰੇ ਨਗ ਮਿਲਣਗੇ।
ਹਾਂ।
ਜੇ ਨਾ ਹੋਏ, ਮੈਂ ਮੁੱਲ ਲੈ ਕੇ ਦਊਂਗਾ।
ਲਓ ਵੀ ਮਤਲਬ ਫੁੱਲ ਗਾਰੰਟੀ ਦੇ ਦੀ, ਕਹਿਣ ਦਾ ਮਤਲਬ ਆਪਾਂ ਨੂੰ ਕੋਈ ਕਹਿ ਨਹੀਂ ਸਕਦਾ ਵੀ ਹਨਾ ਬਾਈ ਨੇ ਆਹ ਚੀਜ਼ ਨਹੀਂ ਦਿੱਤੀ ਜਾਂ ਉਹ ਨਹੀਂ ਦਿੱਤੀ, ਹਨਾ।
ਜੇ ਫੱਟੀ ਨਹੀਂ, ਮੈਂ ਮੁੱਲ ਲੈ ਕੇ ਨਵੀਂ। ਪੱਖੋਂ ਗਾਹਕ ਮੈਨੂੰ ਆ ਕੇ ਕਹਿ ਨਹੀਂ ਸਕਦਾ ਵੀ ਤੇਰਾ ਟਰੈਕਟਰ ਮਾੜਾ ਹੈ।
ਬਿਲਕੁਲ।
ਮੈਂ ਨਾ ਆਪਣੀ ਪੂਰੀ ਤਸੱਲੀ ਕਰਾਈ ਹੁੰਦੀ ਹੈ, ਸਰਵਿਸਾਂ ਹਰ ਇੱਕ ਟਰੈਕਟਰ ਦੀਆਂ ਨਵੀਆਂ।
ਨਵੀਆਂ।
ਜੇ ਗਾਹਕ ਨੂੰ ਵਹਿਮ ਪੈਂਦਾ, ਹਾਂਜੀ, ਨਵੀਂ ਸਰਵਿਸ ਕਰਕੇ ਦੇਵਾਂਗੇ ਯਾਰ।
ਨਵੀਂ ਸਰਵਿਸ ਕਰਕੇ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਇੰਨੀ ਗਾਰੰਟੀ ਬਾਈ ਕੋਈ ਵੀ ਨਹੀਂ ਦਿੰਦਾ ਹੈ, ਨਹੀਂ ਦਿੰਦਾ।
ਤੇ ਬਾਈ ਜੀ, ਹਜੇ ਨਾ ਡੈਨਮੋ ਨਾਲ ਦਾ ਚੱਲੀ ਜਾਂਦਾ।
ਹਾਂ, ਹਾਂ।
ਕਰੰਟ ਆਹ ਲਿਫਟ ਪੰਪ ਦੇਖੀ, ਮਾਰੀ ਕੈਮਰਾ ਵੀਰੇ, ਨਾਲ ਦਾ ਏਜੰਸੀ ਦਾ ਹਜੇ ਲਿਫਟ ਪੰਪ ਹੈ।
ਅੱਛਾ, ਅੱਛਾ।
ਜੇ ਤੋਂ ਕੰਮ ਲਿਆ ਹੁੰਦਾ ਭਰਾ ਜੀ, ਹਾਂ। ਜੇ ਤੋਂ ਕੰਮ ਲਿਆ ਹੁੰਦਾ, ਪੰਪ ਚੇਂਜ ਹੋ ਜਾਣਾ ਇਹਦਾ।
ਹੋ ਜਾਣਾ ਸੀ, ਹੋ ਜਾਣਾ।
ਇਹ ਉਵੇਂ ਪਿਆ ਜੇ।
ਬਿਲਕੁਲ,
ਹਜੇ ਕਰੰਟ ਕੱਢਣ ਵਾਲਾ ਡੈਨਮੋ ਹੈ ਇਹਦੇ।
ਠੀਕ ਹੈ ਜੀ।
ਅਲਟਰਨੇਟਰ ਨਹੀਂ ਲੱਗਿਆ ਜੀ।
ਅੱਛਾ।
ਕੰਪਨੀ ਇਹ ਮਾਡਲ ਨੂੰ ਡੈਨਮੋ ਦਿੰਦੀ ਹੁੰਦੀ ਸੀ ਕਰੰਟ ਕੱਢਣ ਵਾਸਤੇ।
ਕਰੰਟ ਕੱਢਣ ਵਾਸਤੇ, ਹਾਂ।
ਚੱਲੀ ਜਾਂਦਾ ਨਾਲ ਦਾ।
ਉਹ ਚੱਲੀ ਜਾਂਦਾ ਨਾਲ ਦਾ ਹੀ।
ਸਹੀ ਹੈ ਜਮਾਂ।
ਪਹਿਲਾਂ ਦਾ ਹੀ।
ਪਹਿਲੋਂ ਦਾ ਹੀ।
ਠੀਕ ਆ ਜੀ, ਠੀਕ ਆ।
ਕਹਿਣ ਦਾ ਭਾਵ ਹੈ ਸਮਝ ਹੀ ਇੰਨਾ ਟਰੈਕਟਰ ਇਹ।
ਸੰਭਿਆ ਵਾਲਾ।
ਹਾਂ। ਆਹ ਨੰਬਰ ਪਲੇਟਾਂ।
ਬਾਕੀ ਬਈ ਆਪਣੀ ਬਹੁਤ ਸੰਭਾਈ ਹੈ ਯਾਰ ਟਰੈਕਟਰਾਂ ਦੀ, ਹਨਾ।
ਆਪਾਂ ਬਾਈ ਟਰੈਕਟਰ ਲੈਂਦੇ ਆ ਸਾਫ ਸੁਥਰਾ।
ਹਾਂ।
ਮਾੜਾ ਨਹੀਂ ਲੈਂਦੇ।
ਬਿਲਕੁਲ।
ਜੇ ਕੋਈ ਚਲੋ ਭਰਾਵਾ ਕੋਈ ਕਮੀ ਪੇਸ਼ੀ ਹੋ ਆ ਵੀ ਜਾਂਦੀ ਆ, ਹਾਂ, ਤਾਂ ਆਪਦੇ ਵੱਲੋਂ ਪੂਰਾ ਜ਼ੋਰ ਲਾ ਕੇ ਇੱਕ ਜਾਂਦੀ ਕਮੀ ਪੇਸ਼ੀ ਕੱਢ ਕੇ ਵੇਚੀ।
ਕੱਢ ਕੇ ਵੇਚੀ।
ਮਾੜਾ ਟਰੈਕਟਰ ਨਹੀਂ ਵੇਚੀਦਾ।
ਹਾਂ, ਹਾਂ, ਹਾਂ। ਮਤਲਬ ਇੱਕ ਤਸੱਲੀ ਕਰਕੇ ਲਿਆ ਸਕਦਾ ਕੋਈ ਵੀ ਵੀਰ, ਹਨਾ।
ਬਸ।
ਵੀ ਆਪਾਂ ਨੂੰ ਕੋਈ ਕਹਿ ਨਹੀਂ ਸਕਦਾ।
ਕਹਿ ਨਹੀਂ ਸਕਦਾ ਯਾਰ। ਚਲੋ ਯਾਰ ਬਾਈ, ਜਿੱਥੇ ਆਪਾਂ ਯਾਰ 10,000 ਬਚਾਉਣਾ, ਮੋਟੀ ਜਿਹੀ ਮਿਸਾਲ, ਬਿਲਕੁਲ। ਉੱਥੇ 7 ਬਚ ਜੂ।
ਉੱਥੇ 7 ਬਚ।
ਬਸ ਆਹੀ ਗੱਲ ਆ ਵੀ ਯਾਰ ਗਾਹਕ ਲਾਂਭਾ ਨਾ।
ਬਾਕੀ ਜੋ ਕੁਛ ਉਹ ਦੱਸ ਕੇ ਹੋਊਗਾ ਜੀ, ਹਨਾ।
ਬਾਕੀ ਯਾਰ ਚਲੋ ਮਹਾਰਾਜ ਦੀ, ਹਨਾ, ਵੀ ਚਲੋ ਵਧੀਆ ਸੋਹਣਾ ਕੰਮ ਹੈ ਤੇ ਮਿਹਨਤ ਕਰਾਂਗੇ ਤਾਂ ਬਾਈ ਕੋਈ ਵੀ ਬੰਦਾ, ਜੇ ਕੋਈ ਵੀ ਬੰਦਾ ਕੋਈ ਆਪਦੀ ਖੇਤੀ ਕਰਦਾ ਜ਼ਿਮੀਂਦਾਰ, ਜਾਂ ਕੋਈ ਮਕੈਨਿਕਲ ਲਾਈਨ ਦਾ ਕੰਮ ਕਰਦਾ, ਜਾਂ ਕੋਈ ਵੀ ਬੰਦਾ ਕੰਮ ਕਰਦਾ, ਤੁਹਾਡੇ ਤੇ ਲੈਣਾ ਹੈ। ਤੁਸੀਂ ਆ ਮਿਹਨਤ ਕਰਦੇ ਆ ਧੁੱਪਾਂ ਦੇ ਵਿੱਚ, ਗਰਮੀਆਂ 'ਚ, ਜੇ ਤੁਸੀਂ ਮਿਹਨਤ ਕਰੋਗੇ, ਤੁਹਾਨੂੰ ਮਿਹਨਤ ਦਾ ਫਲ ਵਾਹਿਗੁਰੂ ਦਊਗਾ।
ਬਿਲਕੁਲ, ਬਿਲਕੁਲ। ਦਊਗਾ, ਦਊਗਾ, ਬਿਲਕੁਲ ਬਾਈ ਜੀ, ਬਿਲਕੁਲ ਜੀ। ਤੇ ਇਹ 98 ਮਾਡਲ ਆ ਜੀ?
ਇਹ 98 ਮਾਡਲ ਵੀਰੇ।
ਇਹ ਚੋਂ ਕੀ ਮਾਣ ਤਾਣ ਕਰੋਗੇ?
ਇਹਦਾ ਰੇਟ ਤਾਂ ਆਪਣਾ ਹੈਗਾ 1,95,000 ਰੁਪਈਆ।
ਠੀਕ ਆ ਜੀ।
ਇਹ ਦੇ ਦੇ ਤੂੰ ਟਰੈਕਟਰ 1,85,000 ਰੁਪਈਆ।
1,85 ਦਾ?
1,85 ਦਾ ਦੇ ਦੇ।
ਠੀਕ ਆ, 15,000 ਰੁਪਏ ਚੋਂ ਡਿਸਕਾਊਂਟ।
15,000 ਰੁਪਈਏ ਦਾ ਕਰ ਦੇ।
ਆਪਣੀ ਜਿਹੜਾ ਵੀਡੀਓ ਦੇਖ ਕੇ ਜਾਊ।
ਚੱਲ ਤੂੰ 15 ਕਹਤਾ, 15 ਦਾ ਕਰ ਦੇ ਯਾਰ।
ਠੀਕ ਆ।
ਹਾਂ, ਜੇ ਤੂੰ ਹੁਣ 15 ਬੋਲ ਪਿਆ ਜਾਂ 15,000 ਡਿਸਕਾਊਂਟ ਦੇ ਦੇ।
ਉਹ ਮੇਰੇ ਮੂੰਹ ਚੋਂ ਨਿਕਲ ਗਿਆ ਹਨਾ।
ਹੱਥਾਂ 'ਚ ਸਾਰਿਆਂ ਦੇ।
ਠੀਕ ਆ,
ਅੱਜ ਤੂੰ 15 ਤੇ ਚੱਲੀ ਆਉਣਾ, ਪਰ ਇਹਦੇ ਵਿੱਚੋਂ ਮਨ ਤਾਂ ਸੀਗਾ 10 ਦਾ। ਚੱਲ ਯਾਰ ਤੂੰ ਕਹਿਤਾ, ਚੱਲ 15 ਹੀ।
ਠੀਕ ਆ, ਠੀਕ, ਪੰਜ ਹੋਰ ਛੱਡਤਾ ਹੈ।
ਕੋਈ ਗੱਲ ਨਹੀਂ, ਚੱਲ ਤੂੰ ਕਹਿਤਾ, ਆਪਾਂ ਤੇਰੀ ਗੱਲ ਲਾ ਦੇਣੀ।
ਠੀਕ ਆ, ਠੀਕ ਆ ਬਾਈ ਜੀ। ਤੇ ਹੁਣ ਬਾਈ ਜੀ ਇੱਕ ਵਾਰੀ ਐਡਰੈਸ ਫੇਰ ਦੇ ਦਿਓ ਜੀ ਆਪਣਾ।
ਐਡਰੈਸ ਬਾਈ ਜੀ, ਪਿੰਡ ਮੇਰਾ ਸੁਖਾਨੰਦ, ਭਾਈ ਭਗਤ ਦੇ ਨੇੜੇ ਆ ਜੀ, ਜ਼ਿਲ੍ਹਾ ਮੋਗਾ।
ਠੀਕ ਆ ਜੀ।
ਮੋਬਾਈਲ ਨੰਬਰ 9417581582 ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ। ਜੇ ਕਿਸੇ ਵੀਰਾਂ ਨੇ ਇਹ ਚਾਰਾਂ ਟਰੈਕਟਰਾਂ ਦੀ ਆਪਾਂ ਐਡ ਪਾਈ ਹੈ, ਜੇ ਇਹਨਾਂ ਬਾਰੇ ਕੋਈ ਜਾਣਕਾਰੀ ਲੈਣੀ ਹੈ।
ਠੀਕ ਆ ਜੀ।
ਪਰ ਇੰਨੀ ਕੁ ਬੇਨਤੀ ਹੈ ਵੀ ਜਿੰਨੀ ਕੁ ਗੱਲ ਬੋਲੇ ਆ, ਓਨੀ ਗੱਲ ਨਿਕਲੂਗੀ। ਕਈ ਵਾਰੀ ਗਾਹਕ ਕਹਿੰਦਾ ਫੋਟੋਆਂ ਪਾ ਦੇ, ਫੋਟੋਆਂ ਨਹੀਂ ਪੈਂਦੀਆਂ, ਕੰਮ ਧੰਦੇ ਵੀਰੇ ਬਹੁਤ ਹੋ ਜਾਂਦੇ ਆ। ਖੇਤੀ ਕਰਦੇ ਆ ਆਪ, ਨਾਲ ਖੇਤੀ ਦੀ ਵੀ ਸੰਭਾਲਣੀ ਹੁੰਦੀ ਆ ਫਸਲਬਾੜੀ। ਕਈ ਵਾਰੀ ਗਾਹਕ ਕਹਿੰਦਾ ਫੋਟੋਆਂ ਪਾ ਦੋ, ਨਹੀਂ ਪੈਂਦੀਆਂ, ਪਰ ਗਾਹਕ ਆ ਕੇ ਜਿੰਨੀ ਗੱਲ ਐਡ ਤੇ ਬੋਲਿਆ, ਓਨੀ ਗੱਲ ਪੱਲੇ ਪਊਗੀ।
ਓਨੀ ਕੋਈ ਨਿਕਲੂਗੀ।
ਓਨੀ ਨਿਕਲੂਗੀ ਆ ਕੇ।
ਜਾਣੀ ਕਿ ਕਹਿਣ ਦਾ ਮਤਲਬ ਅੱਖਾਂ ਮੀਚ ਕੇ ਲੈ ਜਾ ਟਰੈਕਟਰ।
ਅੱਖਾਂ ਮੀਚ ਕੇ ਗਾਹਕ ਤੁਰ ਪਏ ਪਿੰਡੋਂ, ਜਿੰਨੀ ਗੱਲ ਐਡ ਤੇ ਸੁਣ ਕੇ ਆਊਗਾ, ਓਨੀ ਗੱਲ ਉਹਦੇ ਮੂਹਰੇ ਨਿਕਲੂਗੀ ਆ।
ਭਾਵੇਂ ਆਪਦਾ ਕੋਈ ਕਾਰੀਗਰ ਲਿਆ।
ਬਸ ਕਾਰੀਗਰ ਆਪਾਂ ਨੂੰ ਕੋਈ, ਆਪਾਂ ਨੂੰ ਵਧੀਆ ਬਾਈ, ਕਾਰੀਗਰ ਹੋਊਗਾ, ਆਪਾਂ ਨੂੰ ਬੋਲਣ ਦੀ ਲੋੜ ਨਹੀਂ।
ਬੋਲਣ ਦੀ ਲੋੜ ਨਹੀਂ, ਉਹਨੇ ਆਪ ਹੀ ਪਾਸ ਕਰ ਦੇਣਾ।
ਆਪ ਹੀ ਪਾਸ ਕਰ ਪਾਸ ਕਰਕੇ ਦੇਣਾ।
ਬਿਲਕੁਲ। ਲਓ ਵੀ ਮਿੱਤਰੋ, ਇੰਨੀ ਗਾਰੰਟੀ ਬਾਈ ਨੇ ਦੇਤੀ ਆ ਕੱਲੀ ਕੱਲੀ ਚੀਜ਼ ਬਾਰੇ। ਬਹੁਤ ਵੱਡੀ ਵੀਡੀਓ ਬਣ ਗਈ ਬਾਈ, ਆਪਾਂ ਕੱਲੀ ਕੱਲੀ ਚੀਜ਼ ਬਾਰੇ ਜਾਣੂ ਕਰਵਾਇਆ।
ਡਿਟੇਲ ਦਿੰਦੇ ਆ ਵੀ ਗਾਹਕ ਦਾ ਜੀ ਭਕਾਈ ਨਾ ਹੋਵੇ ਗਾਹਕ।
ਹਾਂ, ਸਾਰੀ ਜਾਣਕਾਰੀ ਮਿਲ ਜੇ।
ਘਰੇ ਬੈਠੇ ਨੂੰ ਸਾਰੀ ਜਾਣਕਾਰੀ ਮਿਲ ਜੇ।
ਲਓ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਟਰੈਕਟਰ ਕੋਈ ਵੀ ਬਾਈ ਕੋਲੇ ਛੱਡਣ ਵਾਲਾ ਨਹੀਂ, ਦੇਖ ਸਕਦੇ ਹੋ ਤੁਸੀਂ ਚਾਰੇ ਪੰਜੇ ਟਰੈਕਟਰ ਐਨ ਕੋਕਾ ਪੀਸ ਆ, ਓਰੀਜਨਲ ਟਰੈਕਟਰ ਮਿਲਣਗੇ ਤੁਹਾਨੂੰ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਕਿਸਾਨ ਭਰਾ ਦਾ ਫਾਇਦਾ ਹੋ ਚੁੱਕੇ ਜੀ, ਕਿਉਂਕਿ ਅੱਗੇ ਆਲੂ ਉਲੂ ਵੀ ਬੀਜਣੇ ਹਨ ਬਾਈ ਜੀ।
ਸ਼ੌਂਕ ਨਾਲ ਤਿਆਰ ਹੋਇਆ ਸੀ, ਉਹ ਆਪਾਂ ਦੱਸਤਾ।
ਹਾਂਜੀ।
ਜਿਹੜਾ ਬੰਦੇ ਨੇ ਆ ਸ਼ੌਂਕ ਨਾਲ ਰੰਗ ਕਰਾਇਆ ਸੀ, ਦੱਸਤਾ।
ਇਹਦੇ ਬਾਰੇ ਆਪਾਂ
ਹਾਂ। ਵੀ ਇਹ ਸਾਰਾ ਟਰੈਕਟਰ ਮੋਡੀਫਾਈ ਹੋਇਆ ਵਾ।
ਮੋਡੀਫਾਈ ਹੋਇਆ।
ਮੋਡੀਫਾਈ ਹੋ ਕੇ ਰੰਗ ਇਹਦਾ ਘੁਲ ਮਿਲ ਗਿਆ ਜਮਾਂ।
ਘੁਲ ਮਿਲ ਗਿਆ, ਹਾਂ।
ਜਿਹੜੇ ਰੀਜਨਲ ਆਪਾਂ ਰੀਜਨਲ ਬੋਲੇ ਆ। ਹਾਂ। ਜਿਹੜਾ ਹੋਇਆ ਆਪਾਂ ਹੋਇਆ ਬੋਲਿਆ।
ਹੋਇਆ ਬੋਲਿਆ, ਬਿਲਕੁਲ, ਬਿਲਕੁਲ।
ਝੂਠ ਮਾਰ ਕੇ ਆਪਾਂ ਗਾਹਕ ਨੂੰ ਸੱਦਣਾ ਨਹੀਂ ਗਾ।
ਸੱਦਣਾ ਨਹੀਂ, ਬਿਲਕੁਲ ਬਾਈ ਜੀ। ਲਓ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਸੱਜਣੋ।